ਜੇ ਤਾਂ ਤੁਸੀਂ ਸੀਰੀਅਸਲੀ ਹਾਰਟ ਅਟੈਕ ਦੇ ਸ਼ਿਕਾਰ ਹੋਣ ਵਾਲੇ ਹੋ, ਸਿੰਪਲ ਜਿਹਾ ਟੈਸਟ ਹੈ, ਤੁਹਾਡੇ ਕੰਨ ਦੇ ਨਾ ਉਰੇ ਸੈਂਟਰ ਤੋਂ ਹੋ ਕੇ ਇੱਕ ਨੀਚੇ ਉਰੇ ਇੱਕ ਕਰੀਸ ਆ ਜਾਂਦਾ। ਕਈਆਂ ਦੇ ਖੱਬੇ ਪਾਸੇ ਦਰਦ, ਖੱਬੀ ਬਾਂਹ 'ਚ ਦਰਦ ਜਾਣ ਲੱਗ ਜਾਂਦਾ, ਕਈਆਂ ਦੇ ਖੱਬੇ ਪਾਸੇ ਉਰੇ ਪੇਨ ਰਹਿੰਦੀ ਹੈ।
ਜੀ।
ਜ਼ਿਆਦਾਤਰ ਉਹ ਲੈਫਟ ਸਾਈਡ ਦੇ ਸਿੰਪਟਮਸ ਹੁੰਦੇ ਨੇ। ਕਈਆਂ ਨੂੰ ਸਾਹ ਫੁੱਲਦਾ ਹੁੰਦਾ, ਦੇਖੋ ਉਹਨਾਂ ਨੂੰ ਐਂ ਲੱਗਦਾ ਬੈਠੇ ਹੋਣਗੇ ਤੁਹਾਡੇ ਨਾਲ ਮੇਰੇ ਵਾਂਗੂ ਨਾਰਮਲ, ਮਗਰ ਐਂ ਲੱਗਦਾ ਮੈਂ ਪੌੜੀਆਂ ਚੜ੍ਹ ਕੇ ਆਇਆ।
ਜੀ। ਜੀ।
ਉਹਨਾਂ ਦਾ ਸਾਹ ਹੈ, ਤੁਸੀਂ ਸੁਣ ਸਕਦੇ ਹੋ ਉਹਨਾਂ ਦਾ ਸਾਹ ਔਖਾ ਹੈ।
ਜੀ।
ਇਹ ਵੀ ਹਾਰਟ 'ਤੇ ਇੱਕ ਆਪਣੇ ਆਪ 'ਚ ਇੰਡੀਕੇਟਰ ਹੈ।
ਤੜਕੇ ਦੇ ਵਿੱਚ ਵਰਤਿਆ ਜਾਂਦਾ ਹੈ, ਰਿਫਾਇੰਡ ਵਰਤਿਆ ਜਾਂਦਾ ਹੈ ਜਾਂ ਫਿਰ ਡਾਲਡਾ ਵਰਤਿਆ ਜਾਂਦਾ?
ਅਗਰ ਤੁਸੀਂ ਦੁਸ਼ਮਣ ਨੂੰ ਮਾਰਨਾ ਨਾ, ਤਾਂ ਉਹਦੀ ਕਮਿਊਨਿਟੀ 'ਚ ਸੀਡ ਆਇਲਸ ਫ੍ਰੀ ਭੇਜ।
ਜੀ।
ਤੁਸੀਂ ਉਹਨੂੰ ਡੀਜ਼ਲ ਦੀ ਤਰ੍ਹਾਂ ਯੂਜ਼ ਕਰ ਲਓਗੇ ਨਾ ਕਾਰ 'ਚ ਤਾਂ ਠੀਕ ਹੈ, ਮਗਰ ਆਪਣੇ ਸਰੀਰ 'ਚ ਨਹੀਂ ਪਾਉਣਾ।
ਜਿੰਮ ਲਾਉਂਦੇ ਲਾਉਂਦੇ ਬੰਦਿਆਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ, ਤਾਂ ਜਿੰਮ ਲਾਉਣ ਤੋਂ ਬਾਅਦ ਉਹ ਡਾਈਟ ਵਗੈਰਾ ਲੈ ਰਹੇ ਹੁੰਦੇ ਨੇ, ਉਦੋਂ ਇਹ ਗੱਲ ਹੋ ਜਾਂਦੀ ਆ, ਤਾਂ ਉਹਦਾ ਇੰਨੀ ਐਕਸਰਸਾਈਜ਼ ਕਰਦੇ ਨੇ, ਉਹਨਾਂ ਨੂੰ ਕਿਵੇਂ ਦਿਲ ਦਾ ਦੌਰਾ ਪੈ ਸਕਦਾ?
ਇਹੋ ਜਿਹੇ ਬਹੁਤ ਕੇਸ ਹੋਏ। ਮੈਂ ਕਿਹਾ ਗੱਲ ਸਮਝੋ, ਕਲੌਟ ਜਿੱਥੇ ਸੀਗਾ ਪਹਿਲਾਂ ਤਾਂ ਖੜਾ ਸੀ, ਜਦੋਂ ਤੁਸੀਂ ਹਿੱਲੇ ਡੁੱਲੇ ਜਾਂ ਜਿੰਮ ਕਰਿਆ ਜਾਂ ਨੱਚੇ ਟੱਪੇ, ਉਹ ਮੂਵ ਕਰ ਗਿਆ।
ਜੀ। ਜੀ।
ਉਹ ਕਲੌਟ ਆਇਆ ਕਿੱਥੋਂ ਸਰ?
ਅੱਜ ਕੱਲ੍ਹ ਇੱਕ ਇਨਸਾਨ ਚੰਗਾ ਭਲਾ ਆਪਣੇ ਘਰ ਤੋਂ ਨਿਕਲਦਾ ਏ, ਲੇਕਿਨ ਫਿਰ ਖਬਰ ਆਉਂਦੀ ਹੈ ਕਿ ਉਸ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ, ਉਸ ਦੀ ਮੌਤ ਹੋ ਗਈ। ਤਾਂ ਹੈਲਥ ਕੋਚ ਰਵਿੰਦਰ ਸੈਨ ਮੇਰੇ ਨਾਲ ਮੌਜੂਦ ਨੇ। ਤਾਂ ਰਵਿੰਦਰ ਜੀ, ਕਿਵੇਂ ਦੇਖਦੇ ਹੋ ਕਿ ਦਿਲ ਦੀ ਸਮੱਸਿਆ ਬੜੀ ਵੱਧਦੀ ਜਾ ਰਹੀ ਹੈ?
ਜੀ ਬਿਲਕੁਲ ਸਹੀ ਗੱਲ ਹੈ ਜੀ। ਕਈ ਚੀਜ਼ਾਂ ਇਹੋ ਜਿਹੀਆਂ ਹੋ ਚੁੱਕੀਆਂ, ਕਈ ਇਹੋ ਜਿਹੀਆਂ ਚੀਜ਼ਾਂ ਚੇਂਜ ਹੋ ਗਈਆਂ ਆਪਣੇ ਲਾਈਫ ਸਟਾਈਲ 'ਚ ਕਿ ਚੰਗਾ ਭਲਾ ਬੰਦਾ ਜਿਹਨੂੰ ਕੋਈ ਸ਼ੱਕ ਨਹੀਂ ਸੀ, ਕੋਈ ਸਿੰਪਟਮ ਨਹੀਂ ਸੀ, ਤੇ 5 ਸੈਕਿੰਡ 'ਚ ਦੌਰਾ ਪਿਆ ਤੇ ਉਹ ਪੂਰਾ ਹੋ ਗਿਆ।
ਜੀ। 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 ਜੀ।
ਤੇ ਇਹ ਹੋਇਆ ਕੁਛ ਤਾਂ ਹੋਇਆ ਜੀ, ਐ ਨਹੀਂ ਹੋ ਸਕਦਾ ਕੁਛ ਵੀ ਨਹੀਂ ਹੋਇਆ ਕਿ ਅੱਜ ਤੋਂ ਪਹਿਲਾਂ ਦਿੱਕਤ ਸੀ ਨਹੀਂ ਤੇ ਇੱਕਦਮ ਇਹ ਦਿੱਕਤ ਆ ਗਈ।
ਜੀ।
ਨਹੀਂ, ਚੀਜ਼ਾਂ ਹੋਈਆਂ, ਸਿੰਪਟਮ ਨਹੀਂ ਪਤਾ ਲੱਗੇ, ਪੜ੍ਹਨੇ ਨਹੀਂ ਆਏ, ਤਾਂ ਪ੍ਰੋਬਲਮ ਹੁਣ ਇੱਕ ਵੱਡਾ ਮਹਾਮਾਰੀ ਬਣ ਕੇ ਸਾਹਮਣੇ ਆ ਗਈ।
ਤਾਂ ਸਿੰਪਟਮਸ ਕੀ ਹੁੰਦੇ ਨੇ ਇਸ ਦੇ?
ਦੇਖੋ ਸਿੰਪਟਮ ਸਿੰਪਲ ਜਿਹੀ ਗੱਲ ਹੈ, ਤੁਹਾਡਾ ਖਾਣਾ ਪੀਣਾ ਤੁਹਾਡੇ ਦਿਲ ਦੇ ਉੱਪਰ ਪ੍ਰਭਾਵ ਪਾਉਂਦਾ।
ਜੀ।
ਜੇ ਤੁਹਾਡਾ ਕੋਲੇਸਟ੍ਰੋਲ ਵਧਿਆ ਹੋਇਆ ਤਾਂ ਖੂਨ ਗਾੜ੍ਹਾ ਹੈ, ਸਿੰਪਲ ਜਿਹੀ ਗੱਲ ਹੈ ਜੀ।
ਜੀ।
SGOT PT ਵਧਿਆ ਹੈ, ਖੂਨ ਗਾੜ੍ਹਾ ਹੈ। ਜਿੰਨਾ ਖੂਨ ਗਾੜ੍ਹਾ ਹੈ ਓਨਾ ਹਾਰਟ ਨੂੰ ਜ਼ਿਆਦਾ ਕੰਮ ਕਰਨਾ ਪਏਗਾ, ਲੌਜਿਕ ਹੈ ਜੀ।
ਜੀ।
ਜਾਂ ਜਿਹੜੀ ਆਰਟਰੀਜ਼ ਨੇ ਉਹ ਪਤਲੀਆਂ ਹੋ ਗਈਆਂ, ਪਤਲੀਆਂ ਕਿਵੇਂ ਹੋਈਆਂ? ਉਸ 'ਚ ਪਲੈਕਿੰਗ ਇੰਨੀ ਹੋ ਗਈ ਕਿ ਇੰਨੀ ਇੰਨੀ ਮੋਟੀ ਸੀ, ਉਹਦੇ ਅੰਦਰ ਡਾਇਆਮੀਟਰ ਘੱਟ ਗਿਆ, ਤਾਂ ਹਾਰਟ 'ਤੇ ਕੀ ਪੈ ਗਿਆ?
ਜੀ।
ਜ਼ੋਰ ਪੈ ਗਿਆ।
ਜੀ।
ਉਹ ਜ਼ੋਰ ਪਿਆ ਹੋਇਆ ਕੀ ਹੋਏਗਾ? ਹਾਰਟ ਅਟੈਕ ਹੋਏਗਾ।
ਜੀ।
ਦੂਜੇ ਪਾਸੇ ਵੀ ਹੋ ਸਕਦਾ, ਆਰਟਰੀ ਦੇ ਵਿੱਚ ਗਲੀ ਹੋ ਗਈ, ਉਹ ਪੈਂਚਰ ਹੋ ਕੇ ਜਿਹਨੂੰ ਕਹਿੰਦੇ ਹੈਮਰੇਜ ਹੋ ਗਿਆ, ਫਿਰ ਉਹ ਵੀ ਖੜ੍ਹੇ ਪੈਰ ਮੌਤ ਹੋ ਜਾਂਦੀ ਹੈ।
ਜੀ।
ਮਗਰ ਉਹ ਹਾਰਟ ਨਾਲ ਨਹੀਂ ਹੋਈ, ਉਹ ਹੋਈ ਕਾਰਡੀਓਵੈਸਕੂਲਰ ਸਿਸਟਮ ਕਰਕੇ ਹੀ ਹੈ।
ਜੀ।
ਤਾਂ ਕਈ ਤਰੀਕੇ ਨਾਲ, ਕਈ ਗਲਤੀਆਂ ਨਾਲ ਤੁਸੀਂ ਦਿਲ ਦੇ ਰੋਗੀ ਜਾਂ ਜਿਵੇਂ ਕਹਿੰਦੇ ਇੱਕਦਮ ਆਪਾਂ ਕਹਿੰਦੇ ਸਡਨ ਡੈਥ ਤੱਕ ਗੱਲ ਪਹੁੰਚਣ 'ਤੇ ਗੱਲ ਆ ਜਾਂਦੀ ਹੈ।
ਜੀ। ਜੀ।
ਹਾਂਜੀ
ਤਾਂ ਇਸ ਨੂੰ ਆਪਾਂ ਚਰਚਾ ਚੱਲਦੀ ਆ ਕਿ ਕਿਸੇ ਨੇ ਬਾਈਪਾਸ ਸਰਜਰੀ ਕਰਾਈ ਹੈ, ਕਿਸੇ ਨੇ ਸਟੰਟ ਪਵਾਏ ਨੇ, ਤਾਂ ਹੋ ਸਕਦਾ ਹੈ ਕਿ ਇਨਸਾਨ ਅਗਰ ਆਪਣੇ ਸਰੀਰ ਦਾ ਖਿਆਲ ਰੱਖੇ, ਉਹਨੂੰ ਪਹਿਲਾਂ ਹੀ ਪਤਾ ਲੱਗ ਜਾਵੇ, ਹਾਰਟ ਅਟੈਕ ਦੀ ਨੌਬਤ ਹੀ ਨਾ ਆਵੇ। ਤਾਂ ਇਹ ਪਤਾ ਕਿਵੇਂ ਲੱਗੂ?
ਦੇਖੋ, ਜੇ ਤਾਂ ਤੁਸੀਂ ਸੀਰੀਅਸਲੀ ਹਾਰਟ ਅਟੈਕ ਦੇ ਸ਼ਿਕਾਰ ਹੋਣ ਵਾਲੇ ਹੋ ਤਾਂ ਇੱਕ ਬਹੁਤ ਸਹੀ ਸਿੰਪਲ ਜਿਹਾ ਟੈਸਟ ਹੈ। ਤੁਹਾਡੇ ਕੰਨ ਦੇ ਨਾ ਉਹ ਸੈਂਟਰ ਤੋਂ ਹੋ ਕੇ ਇੱਕ ਨੀਚੇ ਔਰ ਇੱਕ ਕਰੀਸ ਆ ਜਾਂਦੀ ਹੈ। ਉਹ ਬੜਾ ਇੰਟਰਸਟਿੰਗ ਹੈ ਜੀ। ਕੀ ਹੁੰਦਾ, ਜਦੋਂ ਸਾਡੇ ਬਲੋਕੇਜ ਹੁੰਦੀ ਹੈ ਨਾ, ਹਾਰਟ ਬਾਡੀ ਆਪਣੇ ਨੂੰ ਬਚਾਉਣ ਦੀ ਲਾਸਟ ਮੌਕੇ ਤੱਕ ਕੋਸ਼ਿਸ਼ ਕਰਦੀ ਹੈ। ਜਿਵੇਂ ਤੁਹਾਡੇ ਬਾਈਪਾਸ ਇੱਕ ਡਾਕਟਰ ਕਰਦਾ, ਇੱਕ ਬਾਈਪਾਸ ਆਪਣਾ ਹਾਰਟ ਆਪ ਬਣਾਉਂਦਾ, ਨਵੀਆਂ ਆਰਟਰੀਆਂ ਬਣਾ ਲੈਂਦਾ, ਕਿਉਂਕਿ ਉਹਨੂੰ ਬਲੱਡ ਫਲੋ ਆਉਣ ਤੇ ਜਾਣ ਲਈ ਰਸਤਾ ਚਾਹੀਦਾ। ਜਦੋਂ ਬਣਾਉਣ ਲੱਗਦਾ, ਇੱਕ ਸਪੈਸ਼ਲ ਉਰੇ ਉਹ ਕਰੀਸ ਆਉਂਦੀ ਉਰੇ। ਤੁਸੀਂ ਉਹਨੂੰ ਫੀਲ ਕਰ ਸਕਦੇ ਹੋ ਕਿ ਉਰੇ ਇੱਕ ਨਾ ਨਵੀਂ ਲਾਈਨ ਆ ਗਈ ਇਸ 'ਚ। ਇਹ ਉੱਪਰ ਤੋਂ ਦੇਖੋ, ਸੈਂਟਰ ਤੋਂ ਦੇਖੋ, ਉਹਦੀ ਨੀਚੇ ਜਾਂਦੀ ਹੈ। ਇਹ ਗੰਭੀਰ ਸਾਈਨ ਤੱਕ ਪਹੁੰਚ ਚੁੱਕੇ ਹੋ। ਤਾਂ ਮਤਲਬ ਹੁਣ ਸੰਭਲ ਲਓ, ਵਰਨਾ ਕਦੇ ਵੀ ਕੰਮ ਹੋ ਸਕਦਾ। ਤਾਂ ਐਵੇਂ ਕਈਆਂ ਦੇ ਖੱਬੇ ਪਾਸੇ ਦਰਦ, ਖੱਬੀ ਬਾਂਹ 'ਚ ਦਰਦ ਜਾਣ ਲੱਗ ਜਾਂਦਾ ਕਈਆਂ ਦੇ ਖੱਬੇ ਪਾਸੇ ਉਰੇ ਪੇਨ ਰਹਿੰਦੀ ਹੈ। ਜ਼ਿਆਦਾਤਰ ਉਹ ਲੈਫਟ ਸਾਈਡ ਦੇ ਸਿੰਪਟਮਸ ਹੁੰਦੇ ਨੇ, ਕਿਉਂਕਿ ਉਰੇ ਜ਼ੋਰ ਪੈਂਦਾ। ਤੇ ਇਸ ਚੱਕਰ 'ਚ ਹੋਰ ਤੁਸੀਂ ਟੈਸਟ ਕਰਾ ਸਕਦੇ ਹੋ, ਹੈ ਨਾ? ਤੁਹਾਡੇ SGOT PT check ਕਰਾਓ, ਕੋਲੇਸਟ੍ਰੋਲ ਚੈੱਕ ਕਰਾਓ। ਕਈਆਂ ਨੂੰ ਸਾਹ ਫੁੱਲਦਾ ਹੁੰਦਾ, ਦੇਖੋ, ਉਹਨਾਂ ਨੂੰ ਐਂ ਲੱਗਦਾ ਬੈਠੇ ਹੋਣਗੇ ਤੁਹਾਡੇ ਨਾਲ ਮੇਰੇ ਵਾਂਗੂ ਨਾਰਮਲ, ਮਗਰ ਐਂ ਲੱਗਦਾ ਮੈਂ ਪੌੜੀਆਂ ਚੜ੍ਹ ਕੇ ਆਇਆ ਉਹਨਾਂ ਦਾ ਸਾਹ ਹੈ, ਤੁਸੀਂ ਸੁਣ ਸਕਦੇ ਹੋ ਕਿ ਉਹਨਾਂ ਦਾ ਸਾਹ ਔਖਾ ਹੈ। ਇਹ ਵੀ ਹਾਰਟ ਤੇ ਇੱਕ ਆਪਣੇ ਆਪ 'ਚ ਇੰਡੀਕੇਟਰ ਹੈ। ਕਈ ਲੋਕ ਗਲਤੀਆਂ ਕਰਕੇ, ਜੇ 99% ਲੋਕ ਆਪਣੀ ਗਲਤੀਆਂ ਕਰਕੇ ਹੀ ਹੈ, ਮਗਰ ਕਈ ਲੋਕ ਵਿਟਾਮਿਨ ਡੀ ਸੁੱਕਾ ਲੈਣ ਲੱਗ ਜਾਂਦੇ ਆ। ਡਾਕਟਰ ਨੇ ਇੱਕ ਵਾਰੀ ਕਿਹਾ ਸੀ ਕਿ ਤੁਸੀਂ ਹਫਤੇ 'ਚ ਨਾ ਇੱਕ ਸ਼ਾਟ ਲੈ ਲਿਓ 60,000 IU ਦਾ। ਉਹ ਪ੍ਰਿਸਕ੍ਰਿਪਸ਼ਨ 3 ਸਾਲੇ ਚੱਲੀ ਗਈ। ਜਿਵੇਂ ਆਪਣੇ ਦੇਸੀ ਬੰਦਾ ਕਰਦਾ ਕਿ ਚਲੋ ਚੰਗਾ ਹੀ ਹੈ। ਉਹ ਕੱਲਾ ਵਿਟਾਮਿਨ ਡੀ ਚੰਗਾ ਨਹੀਂ ਹੈ। ਵਿਟਾਮਿਨ ਡੀ ਤੁਹਾਡੀ ਬਾਡੀ 'ਚ ਕੈਲਸ਼ੀਅਮ ਵਧਾਉਂਦਾ ਹੈ। ਉਹ ਕੈਲਸ਼ੀਅਮ ਟਰਾਂਸਪੋਰਟ ਕਰਨਾ ਬਹੁਤ ਜ਼ਰੂਰੀ ਹੈ। ਜੇ ਕੈਲਸ਼ੀਅਮ ਜੋੜਾਂ ਦੇ ਵਿੱਚ ਚਲਾ ਗਿਆ ਤਾਂ ਆਰਥਰਾਈਟਸ ਹੋ ਸਕਦਾ। ਜੇ ਉਹ ਹਾਰਟ ਦੇ ਨੇੜੇ ਤੇੜੇ ਲੱਗ ਗਿਆ, ਜਿਹਨੂੰ ਪਲੈਕਿੰਗ ਕਹਿੰਦੇ ਆ, ਬਹੁਤ ਹਾਰਟ ਦੀ ਕੰਡੀਸ਼ਨਸ 'ਚ ਪਲੈਕਿੰਗ ਹੋ ਜਾਂਦੀ, ਕੈਲਸੀਫਿਕੇਸ਼ਨ ਕਹਿੰਦੇ ਆ। ਤਾਂ ਕੱਲਾ ਵਿਟਾਮਿਨ ਡੀ ਕਦੇ ਨਹੀਂ ਲੈਣਾ। ਜਿਹੜੇ ਵੀ ਲੋਕ ਵਿਟਾਮਿਨ ਡੀ ਲੈਂਦੇ ਆ, ਚੰਗੇ ਜਾਗਰੂਕ ਹੈ, ਅੱਧੇ ਜਾਗਰੂਕ ਹੈ। ਵਿਟਾਮਿਨ ਡੀ ਹਮੇਸ਼ਾ ਵਿਟਾਮਿਨ K2 MK7 ਨਾਲ ਲੈਣਾ। ਅੱਗੇ ਹੁਣ ਜੇ ਤੁਸੀਂ ਖਾਂਦੇ ਬਹੁਤ ਹੋ ਚੀਨੀ, ਦੇਖੋ ਸਮਝੋ, ਤੁਹਾਨੇ ਖਾਧੀ ਚੀਨੀ, ਤੁਹਾਡੀ ਬਲੱਡ ਸ਼ੂਗਰ ਵੱਧ ਗਈ, ਮਗਰ ਤੁਹਾਨੂੰ ਚੀਨੀ ਜਾਂ ਸ਼ੂਗਰ ਜਾਂ ਡਾਇਬੀਟੀਜ਼ ਨਹੀਂ ਹੈ, ਤੁਸੀਂ ਟੈਨਸ਼ਨ ਲੈਂਦੇ ਨਹੀਂ। ਕਿਤੇ ਤਾਂ ਉਹ ਚੀਨੀ ਜਾਂਦੀ ਹੈ ਨਾ। ਜਦੋਂ ਤੁਸੀਂ ਚੀਨੀ ਖਾਂਦੇ ਹੋ, ਤੁਹਾਡੀ ਬਲੱਡ ਸ਼ੂਗਰ ਵੱਧਦੀ ਹੈ। ਆਪਣੀ ਬੋਡੀ 'ਚ ਇੱਕ ਹਾਰਮੋਨ ਬਣਦਾ, ਪੈਨਕ੍ਰੀਆ ਬਣਾਉਂਦੀ ਹੈ ਇਨਸੂਲਿਨ। ਉਹ ਚੀਨੀ ਨੂੰ ਡਾਊਨ ਕਰਦੀ ਹੈ। ਉਹ ਤੋਂ ਬਾਅਦ ਉਹ ਜਿਹੜੀ ਵਧੀ ਹੋਈ ਚੀਨੀ ਗਈ ਕਿੱਥੇ? ਕੋਈ ਪੁੱਛੇਗਾ ਤਾਂ ਸਮਝ ਆਏਗਾ ਨਾ। ਉਹਦੇ ਚੋਂ 60-70 ਪੈਸੇ ਫੈਟ 'ਚ ਕਨਵਰਟ ਹੋ ਜਾਂਦੀ ਹੈ। ਤਾਂ ਹੀ ਲੋਕੀ ਜਦ ਚੀਨੀ ਛੱਡਦੇ, weight ਘਟਦਾ। ਮਗਰ ਕੁਝ ਪੈਸੇ ਬੁਰੇ ਕੋਲੇਸਟ੍ਰੋਲ 'ਚ, ਪਲੈਕਿੰਗ 'ਚ, ਜਿਹੜੇ ਆਪਾਂ ਕਹਿੰਦੇ ਨਾੜੀਆਂ ਜੰਮ ਗਈਆਂ, ਇਹ ਚੀਜ਼ਾਂ ਜਾਂਦੀ ਹੈ। ਜਦੋਂ ਤੁਸੀਂ ਚੀਨੀ ਖਾਣੋਂ ਹਟਦੇ ਨਹੀਂ, ਤੁਹਾਡੇ ਹਾਰਟ ਤੇ ਹੌਲੀ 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 ਪ੍ਰੈਸ਼ਰ ਵਧੀ ਜਾਂਦਾ, ਤੁਹਾਡੀਆਂ ਨਾੜੀਆਂ ਖਰਾਬ ਹੋ ਜਾਂਦੀਆਂ। ਦੇਖੋ, ਇੱਕ ਸਿੰਪਲ ਜਿਹੀ ਗੱਲ ਦੱਸਦਾ, ਜਿਹੜਾ ਅੰਦਰ ਕਹਿੰਦੇ ਨੇ ਕਿ ਹੈਮਰੇਜ ਹੋ ਗਈ, ਉਹ ਹੈਮਰੇਜ ਨੂੰ ਰੋਕਦਾ ਕੌਣ ਹੈ? ਇੱਕ ਸਪੈਸ਼ਲ ਤਰੀਕੇ ਦਾ ਕੋਲੇਸਟ੍ਰੋਲ। ਉਹ ਕੋਲੇਸਟ੍ਰੋਲ ਪੈਂਚਰ ਨੂੰ ਬੰਦ ਕਰਨ ਲਈ ਆਇਆ ਸੀ। ਉਹ ਪੈਂਚਰ ਨਹੀਂ ਦੇਖਦੇ ਕਿਉਂ ਹੋਇਆ, ਕੋਲੇਸਟ੍ਰੋਲ ਨੂੰ ਮਾੜਾ ਕਹਿ ਦਿੰਦੇ ਆ।
ਇਹ ਤਾਂ ਉਹ ਗੱਲ ਹੋ ਗਈ ਕਿ ਤੁਹਾਡੀ ਕਾਰ ਪੈਂਚਰ ਹੋਈ, ਜਿਹੜਾ ਤੁਸੀਂ ਪੈਂਚਰ ਲਾਇਆ, ਇਲਜ਼ਾਮ ਸੂਈ ਦਾ ਨਹੀਂ ਕੱਢਿਆ
ਜੀ,
ਉਹਦਾ ਨੇਲ ਦਾ ਕੋਈ ਇਲਜ਼ਾਮ ਨਹੀਂ ਹੈ। ਇਲਜ਼ਾਮ ਕਿਹਦਾ? ਪੈਂਚਰ ਦਾ ਨਹੀਂ। ਪੈਂਚਰ ਤਾਂ ਤੁਹਾਨੂੰ ਹਵਾ ਜਾਂ ਉੱਥੋਂ ਚੀਜ਼ ਨਾ ਲੀਕ ਹੋਵੇ ਤਾਂ ਹੈ, ਕਸੂਰ ਉਹਦਾ ਕੱਢ ਦਿੰਦੇ ਆ। ਉਹ ਗਲੀ ਕਿਉਂ ਹੋਈ?
ਜੀ।
High blood sugar, high insulin.
ਜੀ।
ਤਾਂ ਅਗਰ ਤੁਸੀਂ ਲਾਈਫ ਸਟਾਈਲ ਠੀਕ ਕਰਨ ਤੇ ਆਓ, ਚੀਨੀ ਤੇ ਕਾਰਬੋਹਾਈਡਰੇਟਸ ਹਾਰਟ ਦਾ ਪਹਿਲਾ ਦੁਸ਼ਮਣ ਹੈ ਜੀ, ਪਹਿਲਾ ਦੁਸ਼ਮਣ। ਇਹਦੇ ਪਿੱਛੇ ਕਾਰਨ ਹੋਰ ਵੀ ਅੱਗੇ ਦੱਸਾਂ ਮੈਂ।
ਆਹ ਤੁਸੀਂ ਵੈਸੇ ਜਿਹੜੀ ਗੱਲ ਦੱਸੀ ਆ, ਬਹੁਤ ਘੱਟ ਲੋਕ ਇਸ ਦਾ ਜ਼ਿਕਰ ਕਰਦੇ ਹੋਣੇ ਕਿ ਚੀਨੀ ਖਾਣ ਦਾ ਸੰਬੰਧ ਸਾਡੇ ਦਿਲ ਨਾਲ ਹੁੰਦਾ ਹੈ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਖਾਣ ਨਾਲ ਹਾਰਟ ਅਟੈਕ ਦਾ ਖਤਰਾ ਹੈ ਜਿਹੜਾ ਉਹ ਵੱਧ ਜਾਂਦਾ ਹੈ?
ਠੀਕ ਹੈ, ਜਦ ਤੁਸੀਂ ਸੋਡੀਅਮ ਰਿਚ ਫੂਡ ਖਾਓਗੇ, ਕੱਲਾ ਸੋਡੀਅਮ ਵਾਲਾ, ਤਾਂ ਦੇਖੋ ਬੀਪੀ ਵੱਧਦਾ ਕਿ ਨਹੀਂ?
ਜੀ।
ਹਾਰਟ ਦੀ ਪ੍ਰੈਸ਼ਰ ਪ੍ਰੋਬਲਮ ਹੈ ਸੋਡੀਅਮ ਕੀ ਕਰਦਾ?
ਜੀ।
ਤੁਹਾਡੀ ਬਾਡੀ ਚੋਂ ਪੋਟਾਸੀਅਮ ਘਟਾ ਦਿੰਦਾ ਹੁਣ ਅਗਰ ਤੁਸੀਂ ਪੋਟਾਸੀਅਮ ਦੀ ਇੰਪੋਰਟੈਂਸ ਸਮਝ ਲਓ, ਦੇਖੋ ਕੋਈ ਵੀ ਮਸਲ, let's ਸੇ ਮੇਰੀ ਬਾਈਸੈਪ ਹੈ ਜੀ, ਇਹ ਦੇਖੋ ਇਹਨੂੰ ਮੈਂ ਹੁਣ ਕੰਟਰੈਕਟ ਕਰਿਆ ਹੈ, ਇਹ ਰਿਲੈਕਸ ਕਰਤਾ ਜੇ ਤੁਸੀਂ ਬਹੁਤ ਜਿੰਮ ਲਾਉਂਦੇ ਹੋ ਨਾ, ਤੁਹਾਡੇ ਅਗਲੇ ਦਿਨ ਕੜੱਲ ਪੈ ਜਾਂਦੀ ਹੈ ਪੈਂਦੀ ਕੜੱਲ।
ਜੀ। ਜੀ, ਜੀ। ਜੀ।
ਤੁਸੀਂ ਕਿਸੇ ਸਿਆਣੇ ਕੋਲ ਜਾਓਗੇ, ਉਹ ਕਹੂਗਾ ਕੈਲਸ਼ੀਅਮ ਤੇ ਮੈਗਨੀਸ਼ੀਅਮ ਖਾ ਲੈ, ਇਹ ਕੜੱਲ ਜਲਦੀ ਠੀਕ ਹੋ ਜੂਗੀ। ਜਿਵੇਂ ਲੱਤ 'ਚ ਕੜੱਲ ਪੈਂਦੀ ਆਪਾਂ ਕਹਿੰਦੇ ਕਿ ਨਾੜ ਚੜ੍ਹ ਗਈ, ਉਹ ਨਾੜ 'ਚ ਕੀ ਦਿੰਦੇ ਤੁਹਾਨੂੰ?
ਜੀ,
ਅਗਰ ਕੋਈ ਵੀ ਤੁਸੀਂ ਕੈਮਿਸਟ ਕੋਲ ਜਾਈਓ, ਕਹੂਗਾ ਲਓ ਜੀ ਕੈਲਸ਼ੀਅਮ ਮੈਗਨੀਸ਼ੀਅਮ ਦੀ ਗੋਲੀ ਹੈ, ਕੱਲ੍ਹ ਤੋਂ ਤੁਹਾਡੀ ਪ੍ਰੋਬਲਮ ਸੋਲਵ ਹੈ। ਹਾਰਟ 24 ਘੰਟੇ ਕੰਟਰੈਕਟ ਰਿਲੈਕਸ ਕੰਟਰੈਕਟ ਰਿਲੈਕਸ ਕਰ ਰਿਹਾ ਹੈ ਜਦ ਤੁਹਾਡੀ ਬਾਡੀ 'ਚ ਸੋਡੀਅਮ ਜ਼ਿਆਦਾ ਹੈ, ਪੋਟਾਸੀਅਮ ਹੈ ਨਹੀਂ ਤੁਹਾਨੂੰ ਕੜੱਲ ਪੈਣ ਦੇ ਚਾਂਸ ਵੱਧ ਜਾਂਦੇ ਆ।
ਜੀ ਜੀ। ਜੀ,
ਕੜੱਲ ਮਤਲਬ ਹਾਰਟ ਅਟੈਕ।
ਜੀ।
ਪੰਜਾਬੀ 'ਚ ਅਗਰ ਮੈਂ ਤੁਹਾਨੂੰ ਜਿਹੜਾ ਹਾਰਟ ਅਟੈਕ ਨੂੰ ਪੰਜਾਬੀ 'ਚ ਟਰਾਂਸਲੇਟ ਕਰਾਂ ਤਾਂ ਦਿਲ ਨੂੰ ਕੜੱਲ ਪੈ ਗਈ ਜਿਵੇਂ ਕਿਤੇ ਹੋਰ ਕੜੱਲ ਪੈ ਸਕਦੀ ਹੈ।
ਜੀ,
ਤਾਂ ਕੋਈ ਮਸਲ ਨੂੰ 4-5 ਇਲੈਕਟ੍ਰੋਲਾਈਟਸ ਚਾਹੀਦੇ ਹੁੰਦੇ ਨੇ, ਸੋਡੀਅਮ, ਪੋਟਾਸੀਅਮ, ਕੈਲਸ਼ੀਅਮ, ਮੈਗਨੀਸ਼ੀਅਮ। ਪਹਿਲਾਂ ਚਾਰ ਦੀ ਗੱਲ ਕਰਦੇ ਹਾਂ ਹੁਣ ਜਿਹੜੀ ਵੀ ਚੀਜ਼ ਤੁਹਾਡੀ ਬਾਡੀ 'ਚੋਂ ਪੋਟਾਸੀਅਮ ਘਟਾਊਗੀ, ਉਹ ਤੁਹਾਡਾ ਦੁਸ਼ਮਣ ਹੈ ਜੀ।
ਜੀ। ਜੀ। ਤੇ ਕੌਣ ਕੌਣ ਨੇ ਦੁਸ਼ਮਣ ਫਿਰ?
ਸਭ ਤੋਂ ਪਹਿਲਾਂ ਚੀਨੀ ਤੇ ਕਾਰਬੋਹਾਈਡਰੇਟਸ ਇਹ ਆਪਣੀ ਬਾਡੀ 'ਚੋਂ ਪੋਟਾਸੀਅਮ ਘਟਾ ਦਿੰਦੇ ਆ ਤੁਸੀਂ ਇੱਕ ਵਾਰੀ ਤੁਸੀਂ ਅੱਜ ਨਾ ਚੰਗੀ ਤਰ੍ਹਾਂ ਭਟੂਰੇ ਖਾ ਲਿਓ, ਤੁਹਾਡਾ ਕੱਲ੍ਹ ਭਟੂਰੇ ਖਾਣ ਨੂੰ ਦਿਲ ਕਰੂਗਾ, ਦੇਖਿਓ।
ਜੀ। ਜੀ। ਜੀ।
ਇਹ ਇਹੀ ਚੀਜ਼ਾਂ ਨੇ, ਇਹ ਮੱਲੋ ਮੱਲੀ ਹੋਰ ਕ੍ਰੇਵਿੰਗ ਕਰੂਗੀ, ਕਿਉਂਕਿ ਇਹਨੇ ਤੁਹਾਡੀ ਪਹਿਲੀ ਚੀਜ਼ਾਂ ਡਾਊਨ ਕਰਤੀਆਂ। ਜੇ ਤੁਸੀਂ ਸਲਾਦ ਖਾ ਲਓ, ਤੁਹਾਡੇ ਮੂਹਰੇ ਭਟੂਰਾ ਪਿਆ ਹੋਊਗਾ, ਤੁਸੀਂ ਕਹੋਗੇ ਮੇਰਾ ਦਿਲ ਨਹੀਂ ਕਰਿਆ ਖਾਣ ਨੂੰ, ਕਿਉਂਕਿ ਸਲਾਦ 'ਚ ਪੋਟਾਸੀਅਮ ਹੈ ਤਾਂ ਪੋਟਾਸੀਅਮ ਨੂੰ ਚੀਨੀ, ਕਾਰਬੋਹਾਈਡਰੇਟਸ ਜਾਂ ਫਿਰ ਜਿਹੜੇ ਪੈਕਡ ਫੂਡਸ ਹੈ, ਜਿੰਨੇ ਪੈਕਡ ਫੂਡਸ ਹੈ ਤੁਸੀਂ ਦੇਖੋ ਬਹੁਤ ਸਵਾਦ ਨੇ, ਇਸ 'ਚ ਨਮਕੀਨ ਜ਼ਿਆਦਾ ਹੁੰਦਾ ਸੋਡੀਅਮ ਦੀ ਕੰਟੈਂਟ ਇੰਨਾ ਜ਼ਿਆਦਾ ਹੈ, ਉਹ ਤੁਹਾਡਾ ਪੋਟਾਸੀਅਮ ਲੋ ਹੋ ਜਾਂਦਾ ਹੈ।
ਜੀ, ਜੀ। ਜੀ। ਹਾਲਾਂਕਿ ਆਪਾਂ ਪੈਕਡ ਫੂਡਾਂ ਦੀ ਜੇ ਗੱਲ ਕਰੀਏ, ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਵੀ ਮਿਲਦੀਆਂ ਨੇ। ਆਮ ਤੌਰ 'ਤੇ ਆਪਾਂ ਰੋਟੀ ਖਾਂਦੇ ਹਾਂ, ਖਾਣਾ ਖਾਂਦੇ ਹਾਂ, ਮਿੱਠਾ ਅਤੇ ਨੂਣ ਇਕੱਠੇ ਨਹੀਂ ਲੈਂਦੇ, ਲੇਕਿਨ ਉਹਨਾਂ 'ਚ ਦੋਨੋਂ ਚੀਜ਼ਾਂ ਦਾ ਮਿਕਸਚਰ ਹੁੰਦਾ ਹੈ, ਉੱਤੋਂ ਪਾਮ ਆਇਲ ਪਾਇਆ ਹੁੰਦਾ ਹੈ।
ਸਰ ਇੱਕ ਚੀਜ਼ ਨਹੀਂ, ਜੋ ਤਾਂ ਸਾਰੇ ਕੰਬੀਨੇਸ਼ਨ ਮਾੜੇ ਆ। ਉਸ 'ਚ ਅਜੀਨੋਮੋਟੋ ਨਾਮ ਦੀ ਸਭ ਤੋਂ ਗੰਦੀ ਚੀਜ਼ ਪਾਈ ਹੋਈ ਹੈ। ਕੱਲੀ ਚੀਨੀ ਪਾਈ ਹੋਈ ਮੈਂ ਕਹਿੰਦਾ ਫਿਰ ਵੀ ਠੀਕ ਹੈ ਜੀ, ਪੁਰਾਣੇ ਟਾਈਮ 'ਚ ਬਜ਼ੁਰਗ ਖਾ ਲੈਂਦੇ ਸੀ ਅੱਜ ਦੇ ਟਾਈਮ 'ਚ ਕੱਲਾ ਹੋਣੀ ਤੇ ਹੈ ਚੀਨੀ, ਅਜੀਨੋਮੋਟੋ, ਫਿਰ ਲੂਣ ਸੋਡੀਅਮ ਵਾਲਾ, ਵਿੱਚ ਦੂਜੀ ਤਰੀਕੇ ਦੀ ਚੀਨੀ ਜਿਹਨੂੰ ਆਪਾਂ ਕਹਿੰਦੇ ਸਕਰੀਨ ਹੈ ਨਾ, ਇਹ ਸਭ ਮਿਕਸ ਕਰੀ ਹੋਈ ਹੈ।
ਜੀ। ਜੀ।
ਤੇ ਉਸ ਦਾ ਰੌਲਾ ਹੈ ਉਸ 'ਚ ਪ੍ਰੀਜ਼ਰਵੇਟਿਵ ਪਾਇਆ ਹੋਇਆ ਕਿ ਉਹ ਖਰਾਬ ਨਾ ਹੋਵੇ। ਉਹ ਪ੍ਰੀਜ਼ਰਵੇਟਿਵ ਸੋਨੇ ਤੇ ਸੁਹਾਗਾ, ਪਹਿਲਾਂ ਤਾਂ ਮਾੜਾ ਸਿਹਤ ਲਈ ਸੀ, ਉਰੇ ਜਾ ਕੇ ਉਹ ਹਜਮ ਵੀ ਨਹੀਂ ਹੁੰਦਾ ਕਿਉਂਕਿ ਫਸ ਜਾਂਦਾ। ਤਾਂ ਜਿਹੜੀ ਚੀਜ਼ ਤੁਹਾਡੀ ਬੋਡੀ 'ਚੋਂ ਪੋਟਾਸੀਅਮ ਘਟਾਊਗੀ ਨਾ, ਉਹ ਤੁਹਾਡੇ ਦਿਲ ਦੇ ਲਈ ਬਹੁਤ ਬੜਾ ਦੁਸ਼ਮਣ ਹੈ ਜੀ। ਸੇਮ ਮੈਗਨੀਸ਼ੀਅਮ ਆਪਣੀ ਬੋਡੀ 'ਚ ਇੱਕ ਤਿੰਨ ਕਹਿੰਦਾ sodium, potassium, calcium, magnesium. Magnesium ਆਪਣੀ ਬੋਡੀ 'ਚ ਐਨਰਜੀ ਬਣਾਉਣ ਦਾ ਜ਼ਿੰਮੇਵਾਰ ਹੈ। ਤੁਸੀਂ ਐਂ ਕਰੋ ਜੀ, ਆਪਣੇ ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ, ਹਰ ਇੱਕ ਸੈੱਲ ਦੇ ਵਿੱਚ ਇੱਕ ਜਨਰੇਟਰ ਲੱਗਿਆ ਹੋਇਆ ਜਿਵੇਂ ਆਪਣੇ ਘੜੂਕਾ ਜਨਰੇਟਰ ਨਹੀਂ ਹੁੰਦਾ, ਉਹ ਜਨਰੇਟਰ ਨੂੰ ਚਲਾਉਣ ਲਈ ਡੀਜ਼ਲ ਤਾਂ ਚਾਹੀਦਾ ਤੁਹਾਡੀ ਬਾਡੀ 'ਚ ਸਾਰੇ ਸੈੱਲਾਂ 'ਚ ਐਨਰਜੀ ਪ੍ਰੋਡਿਊਸ ਹੁੰਦੀ ਹੈ, ਬੈਟਰੀ ਹੈ ਆਪਣੇ ਸੈੱਲ ਤਾਂ ਹੀ ਐਨਰਜੀ ਆਉਂਦੀ ਹੈ। ਉਹਨੂੰ ਚੱਲਣ ਲਈ ਮੈਗਨੀਸ਼ੀਅਮ ਚਾਹੀਦਾ ਤੇ ਮੈਗਨੀਸ਼ੀਅਮ ਲੋਕ ਖਾਂਦੇ ਨਹੀਂ। ਮੈਗਨੀਸ਼ੀਅਮ ਸਨਫਲਾਵਰ ਸੀਡਸ 'ਚ ਹੈ, ਹੈ ਨਾ, ਮੈਗਨੀਸ਼ੀਅਮ ਹੋਰ ਪੰਪਕਿਨ ਸੀਡਸ 'ਚ ਹੈ। ਮੈਂ ਮੈਗਨੀਸ਼ੀਅਮ ਗਲਾਈਸੀਨੇਟ ਨਾਮ ਦਾ ਸਪਲੀਮੈਂਟ ਲੈਂਦਾ ਕਿਉਂਕਿ ਮੈਨੂੰ ਹਾਈ ਪਾਵਰ 'ਚ ਕੰਮ ਕਰਨਾ ਪਸੰਦ ਹੈ, ਤਾਂ ਮੈਂ ਮੈਗਨੀਸ਼ੀਅਮ ਐਜ਼ ਅ ਸਪਲੀਮੈਂਟ ਲੈ ਲੈਂਦਾ। ਉਸ 'ਚ ਸਿੰਪਲ ਇੱਕ ਸਾਲਟ ਹੈ, ਮਗਰ ਮੈਗਨੀਸ਼ੀਅਮ ਆਪਾਂ ਨੂੰ ਚਾਹੀਦਾ ਹੀ ਚਾਹੀਦਾ, ਤਾਂ ਹੀ ਮੈਂ ਸਲਾਦ ਖਾਣ ਨੂੰ ਕਹਿੰਦਾ। ਉਸ 'ਚ ਮੈਗਨੀਸ਼ੀਅਮ ਤੇ ਪੋਟਾਸੀਅਮ ਰੱਬ ਨੇ ਪਾ ਕੇ ਦਿੱਤਾ ਹੋਇਆ ਤਾਂ ਇਹ ਬਹੁਤ ਜ਼ਰੂਰੀ ਹੈ।
ਜੇ ਆਪਾਂ ਗੱਲ ਕਰੀਏ ਆਮ ਤੌਰ 'ਤੇ ਜਿਹੜੇ ਆਪਣੇ ਘਰਾਂ ਦਾ ਰੁਝਾਨ ਹੁੰਦਾ ਹੈ ਕਿ ਦਾਲ ਸਬਜ਼ੀ ਤੜਕਾ ਲਾ ਕੇ ਬਣਦੀ ਹੈ, ਤੜਕੇ ਦੇ ਵਿੱਚ ਵਰਤਿਆ ਜਾਂਦਾ ਹੈ ਰਿਫਾਇੰਡ ਵਰਤਿਆ ਜਾਂਦਾ ਹੈ ਜਾਂ ਫਿਰ ਡਾਲਡਾ ਵਰਤਿਆ ਜਾਂਦਾ ਹੈ। ਬਾਕੀ ਲੋਕ ਹੋਰ ਚੀਜ਼ਾਂ ਵੀ ਯੂਜ਼ ਕਰਦੇ ਨੇ ਲੇਕਿਨ ਉਹ ਕਾਫੀ ਘੱਟ ਨੇ। ਤਾਂ ਇਹ ਚੀਜ਼ਾਂ ਹਾਰਟ ਵਾਸਤੇ ਕਿੰਨੀਆਂ ਕੁ ਚੰਗੀਆਂ ਨੇ, ਕਿੰਨੀਆਂ ਕੁ ਮਾੜੀਆਂ ਨੇ?
ਅਗਰ ਤੁਸੀਂ ਦੁਸ਼ਮਣ ਨੂੰ ਮਾਰਨਾ ਨਾ ਤਾਂ ਉਹਦੀ ਕਮਿਊਨਿਟੀ 'ਚ ਸੀਡ ਆਇਲਸ ਫ੍ਰੀ ਭੇਜ ਦਿਓ। ਡਾਲਡਾ, ਰਿਫਾਈਨਡ, ਇਹ ਸਾਰੇ ਸੀਡ ਆਇਲਸ ਨੇ। ਆਪਾਂ ਨੂੰ ਦੇਖੋ ਘੀ ਇੰਨਾ ਮਹਿੰਗਾ ਕਿਉਂ ਹੈ, ਘੀ ਇੰਨਾ ਵਧੀਆ ਕਿਉਂ ਹੈ? ਉਹ ਐਨੀਮਲ ਫੈਟ ਹੈ। ਐਨੀਮਲ ਫੈਟ 'ਚ ਆਟੋਮੈਟਿਕਲੀ ਓਮੇਗਾ 3 ਹੁੰਦਾ ਹੈ। ਜਿੰਨੇ ਵੀ ਸੀਡ ਆਇਲਸ ਨੇ, ਚਾਹੇ ਉਹ ਮੈਂ ਕਹਿੰਦਾ ਰਿਫਾਈਨ ਨਹੀਂ ਵੀ ਕਰਿਆ, ਉਹਦੇ 'ਚ ਓਮੇਗਾ 6 ਹੈ, 3 ਨਹੀਂ ਹੈ। ਤੁਹਾਨੂੰ ਇੱਕ ਟੈਸਟ ਕਰਕੇ ਦਿਖਾਉਂਦੀ ਸੀ ਕੰਪਨੀ, ਉਹ ਨਾ ਸਮੁੰਦਰੀ ਝੱਗ ਓਮੇਗਾ 3 ਪਾਉਂਦੇ ਸੀ, ਉਹ ਖੁਰ ਜਾਂਦੀ ਹੈ। ਉਹ ਕਹਿੰਦੇ ਐਵੇਂ ਤੁਹਾਡੀ ਜਿਹੜੀ ਪਲੈਕਿੰਗ ਹੈ ਓਮੇਗਾ 3 ਖੋਰੇਗਾ। ਮੈਂ ਕਹਿੰਦਾ ਬਿਲਕੁਲ ਓਕੇ ਹੈ, ਮਗਰ ਓਮੇਗਾ 3 ਲੈਂਦੇ ਨਹੀਂ ਆਪਾਂ। ਸਪੈਸ਼ਲੀ ਨਾਰਥ ਇੰਡੀਅਨ ਆਪਾਂ ਮੱਛੀ ਦਾ ਨਾਮ ਸੁਣ ਕੇ ਡਰਦੇ ਹਾਂ ਹੈ ਨਾ। ਕੋਈ ਵੀ ਚੀਜ਼ ਜਿਸ ਦੇ ਵਿੱਚ ਓਮੇਗਾ 3 ਹੋਏ, ਆਪਾਂ ਕਹਿੰਦੇ ਨਹੀਂ ਕੀ ਲੋੜ ਪਈ ਹੈ। ਅਲਸੀ ਬਹੁਤ ਘੱਟ ਲੋਕ ਖਾਂਦੇ ਨੇ। ਚੀਆ ਸੀਡਸ ਉਹ ਕਹਿੰਦੇ ਨਾ ਜੀ ਨਾ, ਤਾਂ ਬਾਹਰਲੀ ਚੀਜ਼ਾਂ ਨੇ ਇਹ, ਹੈ ਨਾ। ਮੱਛੀ ਕਹਿੰਦੇ ਲੈ ਇਹ ਗਰਮ ਹੁੰਦੀ ਹੈ, ਹੁਣ ਬਰਸਾਤ ਆ ਗਈ, ਆਪਣੇ ਮੱਛੀ ਵੈਸੇ ਵੀ ਫਾਰਮ ਦੀ ਮਿਲਦੀ ਹੈ, ਉਹ ਲੈਡ ਵਾਲੀ ਹੁੰਦੀ ਹੈ, ਤਾਂ ਮੈਨੂੰ ਵੀ ਘੱਟ ਪਸੰਦ ਹੈ। ਬਟ ਓਮੇਗਾ 3 ਤੁਹਾਡੇ ਹਾਰਟ ਲਈ ਹੈਲਦੀ ਹੈ, ਓਮੇਗਾ 6 ਤੁਹਾਡੇ ਲਈ ਜ਼ਹਿਰ ਹੈ। ਹੁਣ ਜਦ ਤੁਸੀਂ ਖਾਣਾ ਰਿਫਾਈਨਡ ਆਇਲ, ਪਹਿਲੀ ਗੱਲ ਤਾਂ ਉਹਦਾ ਨਾਮ ਦੇਖੋ ਰਿਫਾਈਨਡ, ਉਹਨੂੰ 4 ਵਾਰੀ ਪ੍ਰੋਸੈਸ ਕੀਤਾ ਹੋਇਆ ਜੀ, ਉਹ ਚੋਂ ਸਮੈਲ, ਉਹਦਾ ਰੰਗ ਸਾਫ਼ ਕਰਨ ਲਈ, ਕਿਉਂਕਿ ਇੰਨਾ ਗੰਦਾ ਕੁਆਲਿਟੀ ਦਾ ਹੁੰਦਾ ਉਹ। ਤੁਸੀਂ ਉਹਨੂੰ ਡੀਜ਼ਲ ਦੀ ਤਰ੍ਹਾਂ ਯੂਜ਼ ਕਰ ਲਓਗੇ ਨਾ ਕਾਰ 'ਚ ਤਾਂ ਠੀਕ ਹੈ, ਮਗਰ ਆਪਣੇ ਸਰੀਰ 'ਚ ਨਹੀਂ ਪਾਉਣਾ। ਤਾਂ ਇੱਕ ਸਾਡੀ ਕਹਾਵਤ ਹੈ, ਕਿਸੇ ਸਿਆਣੇ ਡਾਕਟਰ ਨੇ ਜਿਹਨੂੰ ਮੈਂ ਪਹਿਲੀ ਵਾਰੀ ਮੈਨੂੰ ਰਾਹ ਪਾਇਆ ਸੀ, ਉਹ ਕਹਿੰਦਾ ਸੀ ਰਵਿੰਦਰ ਘੱਟ ਖਾ ਮਗਰ ਵਧੀਆ ਖਾ। ਜੇ 2 ਬੋਤਲਾਂ ਰਿਫਾਈਨਡ ਲੈਣੀਆਂ, ਮੈਂ ਅੱਧੀ ਬੋਤਲ ਘੀ ਦੀ ਵਰਤ ਲਵਾਂ, ਮੇਰੇ ਬਰਾਬਰ ਆ ਗਿਆ, ਮੇਰਾ ਖਰਚਾ ਤਾਂ ਨਹੀਂ ਆਇਆ ਵਧੀਆ ਮਗਰ ਮੇਰੀ ਸਿਹਤ ਨਹੀਂ ਖਰਾਬ ਹੋ ਗਈ। ਤਾਂ ਰਿਫਾਈਨਡ ਕਿਉਂਕਿ ਓਮੇਗਾ 6 ਹੈ, ਉਹ ਤੁਹਾਡੇ ਪੂਰੇ ਕਾਰਡੀਓਵੈਸਕੂਲਰ ਸਿਸਟਮ ਲਈ ਜ਼ਹਿਰ ਹੈ ਜੀ। ਹਾਂਜੀ।
ਜੇ ਆਪਾਂ ਗੱਲ ਕਰੀਏ ਡਾਇਰੀ ਪ੍ਰੋਡਕਟਾਂ ਦੀ, ਜਿਵੇਂ ਦੁੱਧ ਹੋ ਗਿਆ, ਦਹੀਂ, ਲੱਸੀ ਜਾਂ ਫਿਰ ਜਿਹੜੇ ਹੋਰ ਦੁੱਧ ਤੋਂ ਉਤਪਾਦ ਬਣਦੇ ਨੇ, ਅੱਜ ਕੱਲ੍ਹ ਦੇਖਿਆ ਕਿ ਪੈਕੇਜਿੰਗ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਉਹ ਲੋਕ ਵੱਧ ਵਰਤਦੇ ਨੇ, ਇਹ ਚੀਜ਼ਾਂ ਵੀ ਪੈਕੇਜਿੰਗ 'ਚ ਆ ਗਈਆਂ ਨੇ, ਤਾਂ ਇਹਨਾਂ ਦਾ ਵੀ ਕੋਈ ਹਾਰਟ 'ਤੇ ਅਸਰ ਪੈਂਦਾ ਹੈ?
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਦੇਖੋ, ਡੰਗਰ ਨੂੰ ਕੀ ਖਵਾਇਆ?
ਚਾਰਾ।
ਰਾਊਂਡ ਅਪ ਵਾਲਾ ਕੈਮੀਕਲ ਵਾਲਾ ਚਾਰਾ ਤੇ ਉਹਨੂੰ ਖਵਾਈ ਸੋਇਆ।
ਜੀ।
ਅੱਜ ਕੱਲ੍ਹ ਡੰਗਰਾਂ ਨੂੰ ਸੋਇਆ, ਮੱਕੀ ਤੇ ਜਿਹੜਾ ਰਾਊਂਡ ਅਪ ਵਾਲਾ ਜਿਹੜਾ ਗਲਾਈਫੋਸੇਟ ਕੰਪਾਊਂਡ ਪੈਂਦਾ ਉਸ ਤੇ, ਉਹ ਵਾਲਾ ਕੰਪਾਊਂਡ ਵਾਲਾ ਤੁਸੀਂ ਚਾਰਾ ਖਵਾਤਾ ਡੰਗਰ ਨੂੰ, ਹੋਰ ਕੰਸੰਟਰੇਟ ਕਰਕੇ ਤੁਸੀਂ ਉਹਤੇ ਟੀਕਾ ਲਾ ਕੇ ਆਕਸੀਟੋਸਿਨ ਦੁੱਧ ਚੋ ਲਿਆ, ਉਸ 'ਚ ਸਾਰਾ ਹਾਰਮੋਨ ਆ ਗਿਆ ਤੇ ਪੈਸਟੀਸਾਈਡ ਆ ਗਿਆ।
ਜੀ। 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 ਜੀ।
ਤੁਸੀਂ ਉਹ ਕੰਸੰਟਰੇਟ ਕਰਕੇ ਪੀ ਲਿਆ ਤੇ ਉੱਪਰੋਂ ਡੱਬੇ 'ਚ ਪਾਉਣ ਲਈ ਉਹਨੂੰ ਪੈਸਚਰਾਈਜ਼ ਕਰਦੇ ਆ, ਬਹੁਤ ਗਰਮ ਤੇ ਇੱਕਦਮ ਠੰਡਾ, ਉਹਦੇ ਸਾਰੇ ਚੰਗੇ ਬੈਕਟੀਰੀਆ ਮਾਰਤੇ 100%, ਕਿਉਂਕਿ ਉਸ 'ਚ ਕੋਈ ਲਿਵਿੰਗ ਚੀਜ਼ ਰਹੀ ਨਹੀਂ ਹੁਣ।
ਜੀ। ਜੀ। ਜੀ।
ਤਾਂ ਇੱਕ ਆਯੁਰਵੇਦ ਦਾ ਦੂਜਾ ਰੂਲ ਹੈ ਜੀ, ਮਰੀ ਹੋਈ ਚੀਜ਼ ਖਾਓਗੇ ਤਾਂ ਮਰੋਗੇ, ਜਿੰਦੀ ਚੀਜ਼ ਖਾਓਗੇ ਤਾਂ ਜਿੰਦੇ ਰਹੋਗੇ।
ਜੀ। ਜੀ।
ਜਦ ਤੁਸੀਂ ਸਾਰਾ ਦੁੱਧ 'ਚ ਚੰਗਾ ਬੈਕਟੀਰੀਆ ਮਾਰਤਾ, ਪਹਿਲਾਂ ਤਾਂ ਦੁੱਧ ਹੀ ਖਰਾਬ ਸੀ, ਚਲੋ ਮੈਂ ਕਹਿੰਦਾ ਦੁੱਧ ਵੀ ਓਕੇ ਸੀਗਾ, ਮਗਰ ਤੁਸੀਂ ਉਹਨੂੰ ਪੈਸਚਰਾਈਜ਼ ਕਰਕੇ ਦੇਖੋ ਨਾ, ਇੱਕ ਡੱਬੇ 'ਚ 7 ਦਿਨ ਦੁੱਧ ਕਿਵੇਂ ਠੀਕ ਰਹਿ ਸਕਦਾ ਜੀ?
ਜੀ।
ਅੱਜ ਕੱਲ੍ਹ ਤਾਂ 3-3 ਇੱਕ ਇੱਕ ਮਹੀਨੇ ਵਾਲੀ ਪੈਕਿੰਗ ਆਉਣ ਲੱਗ ਗਈ,
3-3 ਮਹੀਨੇ ਵਾਲਾ ਵੀ ਆਉਂਦਾ ਜੀ ਕਹਿੰਦੇ।
ਹੈ ਨਾ, ਕਿ UTH ਪਤਾ ਨਹੀਂ ਕਿਹੜਾ ਡੱਬਾ ਹੈ ਜੀ ਫਲਾਣਾ ਇਹ ਉਹ। ਮੈਂ ਕਹਿੰਦਾ ਆਪਾਂ ਸਵੇਰੇ ਦੁੱਧ ਚੋਂਦੇ ਸੀ, ਅਗਲੇ ਦਿਨ ਸਵੇਰ ਤੱਕ ਖਤਮ ਹੁੰਦਾ ਸੀ।
ਜੀ। ਜੀ।
ਉਹਨੂੰ ਉਬਾਲ ਕੇ, ਸਿਰਫ ਉਬਾਲਦੇ ਤਾਂ ਸੀ ਕਿ ਮਾੜਾ ਬੈਕਟੀਰੀਆ ਨਾ ਬਣੇ।
ਜੀ।
ਪਹਿਲਾਂ ਤਾਂ ਦੁੱਧ 'ਚ ਕੈਮੀਕਲ ਆ ਗਏ, ਦੁੱਧ ਨੂੰ ਕੱਢਣ ਲਈ ਟੀਕਾ ਲੱਗਦਾ, ਡੰਗਰਾਂ ਨੂੰ ਗਲਤ ਚਾਰਾ ਪੈਂਦਾ, ਫਿਰ ਉਹਨੂੰ ਉਸ ਤੋਂ ਬਾਅਦ ਹੋਰ ਪਲਾਸਟਿਕ ਦੇ ਪੈਕਟ, ਜਿਹੜੇ ਪਲਾਸਟਿਕ 'ਚ ਦੁੱਧ ਨਹੀਂ ਮਿਲਦਾ ਜੀ, ਉਹ ਮਾਈਕਰੋ ਪਲਾਸਟਿਕਸ ਦਾ ਸਭ ਤੋਂ ਗੰਦਾ ਸੋਰਸ ਹੈ।
ਜੀ। ਜੀ।
ਤੁਸੀਂ ਇਹਦੀ ਕੁਆਲਿਟੀ ਦੇਖਿਓ ਪਲਾਸਟਿਕ ਦੀ, ਮਾੜਾ ਇਹਨੂੰ ਦੁੱਧ 'ਚ ਕੱਢ ਕੇ ਨਾ ਪਲਾਸਟਿਕ ਨੂੰ ਫੀਲ ਕਰਕੇ ਦੇਖਿਓ ਤੁਸੀਂ।
ਜੀ।
ਉਹ ਪਲਾਸਟਿਕ ਦੁੱਧ ਜਦੋਂ ਟਰੈਵਲ ਹੁੰਦਾ ਨਾ ਉਸ 'ਚੋਂ, ਉਹ ਸਾਰਾ ਉਸ 'ਚ ਮਾਈਕਰੋ ਪਲਾਸਟਿਕਸ।
ਜੀ।
ਅੱਜ ਕੱਲ੍ਹ ਦੀ ਨਵੀਂ ਪ੍ਰੋਬਲਮ ਹੈ ਜੀ, ਲਿਵਰ ਦੇ ਵਿੱਚ ਮਾਈਕਰੋ ਪਲਾਸਟਿਕਸ ਨਿਕਲ ਰਹੇ ਹੈ।
ਜੀ।
ਉਹ ਤਾਂ ਵੱਖਰੀ ਗੱਲ ਹੈ, ਮਗਰ ਹਾਰਟ 'ਤੇ ਇਹਦੇ ਬਹੁਤ ਬੁਰੇ ਪ੍ਰਭਾਵ ਨੇ, ਕਿਉਂਕਿ ਇਹਦੇ 'ਚ ਕੈਮੀਕਲਸ ਹੈ, ਇਹਦੇ 'ਚ ਹਾਰਮੋਨਸ ਹੈ ਤੇ ਡੇਅਰੀ ਵੈਸੇ ਹੀ ਤੁਸੀਂ ਬਛੜੇ ਤੋਂ ਚੋਰੀ ਕਰੀ ਹੋਈ ਹੈ ਜੀ।
ਜੀ।
ਮੈਂ ਡੇਅਰੀ ਦੇ ਫੇਵਰ 'ਚ ਨਹੀਂ ਹਾਂ।
ਜੀ। ਤਾਂ ਇੱਕ ਗੱਲ ਇਹ ਵੀ ਆ, ਜਿੱਦਾਂ ਆਪਾਂ ਕਹਿੰਦੇ ਹਾਂ ਕਿ ਪਲਾਸਟਿਕ ਦੇ ਬਰਤਨ ਹੋ ਗਏ ਜਾਂ ਪੈਕੇਜਿੰਗ ਹੋ ਗਈ, ਕੁਛ ਵੀ ਆ, ਇਹਨਾਂ 'ਚ ਗਰਮ ਚੀਜ਼ਾਂ ਨੇ ਜਿਹੜੀਆਂ ਉਹ ਨਹੀਂ ਲੈਣੀਆਂ ਚਾਹੀਦੀਆਂ, ਕਿ ਠੰਡੀਆਂ ਚੀਜ਼ਾਂ ਵੀ ਨੁਕਸਾਨ ਕਰਦੀਆਂ ਨੇ ਇਸ 'ਚ?
ਦੇਖੋ, 99% ਲੋਕ ਪਹਿਲਾਂ ਤਾਂ ਕੀ ਕਰਦੇ ਆ, ਤੁਸੀਂ ਕੋਈ ਚੀਜ਼ ਬਚੀ, ਦਾਲ ਬਚੀ, ਤੁਸੀਂ ਪਲਾਸਟਿਕ ਡੱਬੀ 'ਚ ਪਾ ਕੇ ਫਰਿੱਜ 'ਚ ਰੱਖਤੀ।
ਜੀ।
ਫਿਰ ਜੇ ਖਾਣ ਲੱਗੇ ਤੁਸੀਂ ਠੰਡੀ ਥੋੜ੍ਹੀ ਖਾਊਂਗਾ, ਤੁਸੀਂ ਉਹ ਡੱਬੀ 'ਚੋਂ ਐਜ਼ it is ਰੱਖ ਦਿੰਦੇ ਹੋ ਮਾਈਕ੍ਰੋਵੇਵ 'ਚ,
ਜੀ।
30 ਸਕਿੰਟ ਲਾਏ, ਚੀਂ ਘੁੰਮਿਆ, ਖਾ ਗਏ। ਜਦੋਂ ਗਰਮ ਹੋਇਆ ਨਾ, ਪਲਾਸਟਿਕ ਕਿਸ ਤੋਂ ਬਣਿਆ ਹੋਇਆ ਜੀ? ਪੈਟਰੋਲੀਅਮ ਪ੍ਰੋਡਕਟ ਹੈ ਉਹ।
ਜੀ।
ਪੈਟਰੋਲੀਅਮ ਪ੍ਰੋਡਕਟ ਜਦ ਵੀ ਆਇਲ ਆ ਉਹਦੇ 'ਚ ਇੱਕ, ਉਹ ਗਰਮ ਹੁੰਦਾ, ਇੱਕ ਆਇਲ ਛੱਡਦਾ ਹੀ ਛੱਡਦਾ ਤੇ ਤੁਹਾਡੇ ਆਟੋਮੈਟਿਕਲੀ ਲਿਵਰ ਤੇ ਤੇ ਤੁਹਾਡੀ ਬਾਡੀ ਲਈ ਜ਼ਹਿਰ ਹੈ ਜੀ।
ਜੀ। ਤਾਂ ਜਿਵੇਂ ਜਿਹੜੇ ਪਲਾਸਟਿਕ ਦੀ ਬੋਤਲ 'ਚ ਪਾਣੀ ਪੀਂਦੇ ਨੇ, ਨੋਰਮਲ ਠੰਡਾ ਪਾਣੀ ਪੀਂਦੇ ਨੇ, ਕਿ ਉਹ ਚੀਜ਼ ਵੀ ਅਸਰ ਕਰਦੀ ਆ?
ਬਹੁਤ ਜ਼ਿਆਦਾ ਜੀ। ਮੈਂ ਪਲਾਸਟਿਕ ਦੀ ਕੋਸ਼ਿਸ਼ ਕਰਦਾ, ਮੇਰੇ ਘਰੇ ਪਲਾਸਟਿਕ ਦਾ ਬਰਤਨ ਨਹੀਂ ਜੀ, ਕੱਚ ਜਾਂ ਸਿਰਾਮਿਕ, that's all.
ਜੀ।
ਜੀ।
ਤਾਂ ਦੂਜੇ ਪਾਸੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਇਹ ਸੁਝਾਅ ਦਿੱਤੇ ਜਾਂਦੇ ਨੇ ਕਿ ਐਕਸਰਸਾਈਜ਼ ਕੀਤੀ ਜਾਵੇ, ਵਾਕਿੰਗ ਕੀਤੀ ਜਾਵੇ, ਰਨਿੰਗ ਕੀਤੀ ਜਾਵੇ, ਤੁਸੀਂ ਫਿੱਟ ਰਹੋਗੇ। ਲੇਕਿਨ ਜਿੰਮ ਲਾਉਂਦੇ ਲਾਉਂਦੇ ਬੰਦਿਆਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ। ਤਾਂ ਜਿੰਮ ਲਾਉਣ ਤੋਂ ਬਾਅਦ ਉਹ ਡਾਈਟ ਵਗੈਰਾ ਲੈ ਰਹੇ ਹੁੰਦੇ ਨੇ, ਉਦੋਂ ਇਹ ਗੱਲ ਹੋ ਜਾਂਦੀ ਆ। ਤਾਂ ਉਹਦਾ ਇੰਨੀ ਐਕਸਰਸਾਈਜ਼ ਕਰਦੇ ਨੇ, ਉਹਨਾਂ ਨੂੰ ਕਿਵੇਂ ਦਿਲ ਦਾ ਦੌਰਾ ਪੈ ਸਕਦਾ?
ਦੋ ਕਾਰਨ ਹੈ ਜੀ। ਪਹਿਲਾਂ ਤਾਂ ਤੁਹਾਨੂੰ ਪਤਾ, ਤੁਹਾਨੂੰ ਲੱਗਦਾ ਤੁਹਾਡੇ ਕੋਲ ਇੱਕੋ ਪੰਪ ਹੈ ਜੀ। ਤੁਹਾਨੂੰ ਪਤਾ ਤੁਹਾਡੀ ਪਿੰਜਣੀ ਪੰਪ ਹੈ। ਕਾਰਡੀਓ ਕਰਨ ਵਾਲੇ ਬੰਦੇ ਦਾ ਹਾਰਟ ਵਧੀਆ ਕਿਉਂ ਰਹਿੰਦਾ? ਜਦ ਤੁਸੀਂ ਪਿੰਜਣੀ ਚਲਾਉਂਦੇ ਹੋ ਨਾ ਜੀ, ਇਹ ਵੀ ਇੱਕ ਤਰ੍ਹਾਂ ਦਾ ਪੰਪ ਹੈ ਤਾਂ ਜਿਹੜਾ ਬੰਦਾ ਸੈਰ ਐਕਸਰਸਾਈਜ਼ ਕਰਦਾ, ਉਹਦੇ ਕਹਿੰਦੇ ਕਾਰਡੀਓ ਵੈਸ, ਉਹਨੂੰ ਕਹਿੰਦੇ ਕਾਰਡੀਓ ਹੈ ਸੈਰ ਕਰਨਾ, ਰਨਿੰਗ ਕਰਨਾ, ਜੋਗਿੰਗ ਕਰਨਾ ਨੂੰ ਕਾਰਡੀਓ ਕਹਿੰਦੇ ਆ ਸਾਈਕਲਿੰਗ ਨੂੰ ਵੀ ਕਾਰਡੀਓ ਕਹਿੰਦੇ ਆ।
ਜੀ। ਜੀ। ਜੀ।
ਹੁਣ ਤੁਸੀਂ ਅਗਰ ਤੁਸੀਂ ਪਿੰਜਣੀ ਵਰਤਦੇ ਹੀ ਨਹੀਂ ਤੁਹਾਡਾ ਹਾਰਟ ਆਟੋਮੈਟਿਕ ਵੀਕ ਹੈ।
ਜੀ,
ਇਹ ਜ਼ਰੂਰੀ ਹੈ ਜੀ, ਸਮਝਾਉਣਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਪਿੰਜਣੀ ਵਰਤਣੀ ਹੈ। ਸੈਰ ਕਰੋ, ਐਕਸਰਸਾਈਜ਼ ਕਰੋ, ਵਾਕਿੰਗ ਕਰੋ, ਜੋ ਮਰਜ਼ੀ ਤੁਸੀਂ ਚਾਹੇ ਪਏ ਪਏ। ਇੱਕ ਸਾਈਕਲ ਆਉਂਦਾ ਅੱਜ ਕੱਲ੍ਹ, ਉਹ ਸਿਰਫ ਪੈਡਲ ਲੱਗ ਜਾਂਦੇ ਆ। ਜੇ ਬਜ਼ੁਰਗ ਬੰਦਾ, ਲੈਟਸ ਸੇ ਮੈਂ ਕਹਿੰਦਾ ਤੁਸੀਂ ਸਾਈਕਲ ਤੇ ਚੜ੍ਹ ਨਹੀਂ ਸਕਦੇ, ਕੁਰਸੀ ਤੇ ਬਹਿ ਕੇ ਪੈਡਲ ਫਿੱਟ ਹੋ ਜਾਂਦੇ, ਉਹ ਬਹੁਤ ਸਸਤਾ ਹੈ। ਉਹ ਕਿਸੇ ਤਰੀਕੇ ਨਾਲ ਪਿੰਜਣੀ ਚਲਾਉਣੀ ਹੈ। ਦੂਜੀ ਗੱਲ, ਪਿੱਛੇ ਨਾ ਜੀ ਇੱਕ ਮਹਾਮਾਰੀ ਆਈ ਮੀਡੀਆ ਨੇ ਇੰਨਾ ਕੁ ਡਰਾਇਆ ਲੋਕਾਂ ਨੂੰ, ਲੋਕਾਂ ਨੇ ਲਾਈਨਾਂ 'ਚ ਲੱਗ ਲੱਗ ਕੇ ਨਾ ਇੰਜੈਕਸ਼ਨ ਲਵਾਉਣ ਗਏ ਉਹਦੇ 'ਚ ਬਾਅਦ 'ਚੋਂ ਪਤਾ ਲੱਗਿਆ ਮਲਟੀ ਬਿਲੀਅਨ ਡਾਲਰ ਦਾ ਕੇਸ ਹੋ ਗਿਆ ਉਹ ਕੰਪਨੀਆਂ ਤੇ, ਉਸ 'ਚ ਹੈਵੀ ਮੈਟਲ ਸੀਗੇ ਉਹਦੇ ਨਾਲ ਕੀ ਹੋਇਆ?
ਜੀ, ਜੀ। ਜੀ।
ਕਲੌਟ ਬਣ ਗਏ। ਉਹ ਮਹਾਮਾਰੀ ਦਾ ਵੀ ਸਾਈਡ ਇਫੈਕਟ ਕਲੌਟਿੰਗ ਸੀ, ਜਿਹੜੀ ਉਹਦੀ ਉਪਰਾਲਾ ਦਿੱਤਾ ਆਪਾਂ ਨੂੰ ਉਹਦਾ ਵੀ ਸਾਈਡ ਇਫੈਕਟ ਕੀ ਸੀ?
ਜੀ,
ਕਲੌਟਿੰਗ। ਤਾਂ ਜਿਹੜੇ ਲੋਕ ਮਰ ਰਹੇ ਨੇ, ਜਿਹੜੇ ਜਿੰਮਾਂ ਤੋਂ ਮੈਨੂੰ ਫੋਨ ਆਉਂਦੇ ਜੀ ਕਿ ਸਰ ਮੈਂ ਜਿੰਮ ਲਾਉਣ ਤੋਂ ਡਰਦਾ ਕਿ ਬੰਦਾ ਯੰਗ ਮੁੰਡਾ ਵਿਆਹ 'ਚ ਨੱਚਦਾ ਮਰ ਗਿਆ, ਕੁੜੀ ਸਪੀਚ ਦਿੰਦੀ ਦਿੰਦੀ ਮਰ ਗਈ, 12 ਕਿੰਨੇ ਸਾਲ ਦੀ ਸੀ ਕੁੜੀ, 18 19 ਸਾਲ ਦੀ ਵਿਆਹ ਵਾਲੇ ਮੁੰਡੇ ਦੀ ਉਮਰ ਕਿੰਨੀ, 22 ਸਾਲ ਹੋ ਗਈ।
ਜੀ।
ਇਹੋ ਜਿਹੇ ਬਹੁਤ ਕੇਸ ਹੋਏ। ਮੈਂ ਕਿਹਾ ਗੱਲ ਸਮਝੋ, ਕਲੌਟ ਜਿੱਥੇ ਸੀਗਾ ਪਹਿਲਾਂ ਤਾਂ ਖੜਾ ਸੀ, ਜਦੋਂ ਤੁਸੀਂ ਹਿੱਲੇ ਡੁੱਲੇ ਜਾਂ ਜਿੰਮ ਕਰਿਆ ਜਾਂ ਨੱਚੇ ਟੱਪੇ, ਉਹ ਮੂਵ ਕਰ ਗਿਆ ਉਹ ਕਲੌਟ ਆਇਆ ਕਿੱਥੋਂ ਸਰ?
ਜੀ।
ਜੈਬ ਕਹਿੰਦੇ ਅਸੀਂ ਸਾਡੀ ਲੈਂਗੁਏਜ ਵਿੱਚ, ਇੰਜੈਕਸ਼ਨ ਜਿਹੜੇ ਲਵਾਏ ਪੁੱਠੇ ਸਿੱਧੇ ਲੋਕਾਂ ਨੇ, ਜਿਹੜੇ ਕਿ ਗਵਰਨਮੈਂਟ ਨੇ ਫ੍ਰੀ ਚ ਵੰਡੇ, ਮਗਰ ਉਹ ਇੱਕ ਤਰ੍ਹਾਂ ਦਾ ਇੱਕ ਐਕਸਪੈਰੀਮੈਂਟ ਸੀ। ਹੁਣ ਸਾਰੇ ਲੋਕ ਕਹਿੰਦੇ ਉਹ ਗਲਤੀ ਹੋ ਗਈ। ਮੈਂ ਕਿਹਾ ਤੁਹਾਡੀ ਗਲਤੀ ਤਾਂ ਐਕਸਪੈਰੀਮੈਂਟ ਤਾਂ ਤੁਹਾਡੇ ਤੇ ਹੋਇਆ ਨਾ ਜੀ। ਹੁਣ ਮੈਂ ਤਾਂ ਉਪਰਾਲਾ ਦੱਸੂਗਾ, ਡਰਨ ਦੀ ਲੋੜ ਨਹੀਂ ਹੈ। ਜੇ ਤੁਸੀਂ ਹਰ ਰੋਜ਼ ਲਸਣ ਖਾਣਾ ਸ਼ੁਰੂ ਕਰ ਦਿਓ ਤੁਸੀਂ ਹਰ ਰੋਜ਼ ਪਿਆਜ਼ ਖਾਣਾ ਸ਼ੁਰੂ ਕਰ ਦਿਓ ਕੱਚਾ, ਤੇ ਹਰ ਰੋਜ਼ ਅਦਰਕ ਖਾਣਾ ਸ਼ੁਰੂ ਕਰ ਦਿਓ, ਲਸਣ, ਅਦਰਕ, ਪਿਆਜ਼, ਇਹ ਨੈਚੁਰਲ ਬਲੱਡ ਥਿਨਰਸ ਹੈ ਜੀ ਇਹ ਤੀਜੀ ਚੀਜ਼, ਤੁਸੀਂ ਧਨੀਆ, ਸਿਲੈਂਟਰੋ ਉਹਨੂੰ ਬਹੁਤ ਨਾਮ ਤੋਂ ਜਾਣਿਆ ਜਾਂਦਾ, ਧਨੀਆ ਆਪਣੇ ਆਪ 'ਚ ਹੈਵੀ ਮੈਟਲਸ ਨੂੰ ਬਾਡੀ 'ਚੋਂ ਕੱਢਦਾ ਇਹੋ ਜਿਹੀ ਚੀਜ਼ ਬਹੁਤ ਘੱਟ ਹੁੰਦੀ ਜੀ।
ਜੀ, ਜੀ। ਜੀ।
ਧਨੀਆ, ਮੇਥੀ, ਮੇਥੀ ਪਲਾਸਟਿਕਸ ਕੱਢਦੀ ਹੈ ਬਾਡੀ 'ਚੋਂ, ਧਨੀਆ ਬਾਡੀ 'ਚੋਂ ਹੈਵੀ ਮੈਟਲ ਕੱਢਦਾ ਜਿਹੜੇ ਕਿ ਉਸ ਦੇ ਵਿੱਚ ਸੀਗੇ। ਤੁਸੀਂ, ਮੈਂ ਹਰ ਰੋਜ਼ ਜਿਵੇਂ ਆਪਣੇ ਪੁਰਾਣੇ ਟਾਈਮ 'ਚ ਯਾਦ ਕਰੋ, ਤੁਹਾਡੇ ਕੋਲ ਹਮੇਸ਼ਾ ਘਰੇ ਚਟਨੀ ਹੁੰਦੀ ਸੀ ਧਨੀਏ ਦੀ ਉਹ ਕਿਉਂ ਸੀ?
ਜੀ।
ਬਾਡੀ 'ਚੋਂ ਇਹ ਜਿਹੇ ਹੈਵੀ ਮੈਟਲਸ ਤੇ ਗਲਤ ਚੀਜ਼ਾਂ ਕੱਢਣ ਲਈ। ਤੇ ਤੁਸੀਂ ਥੋੜ੍ਹਾ ਜਿਹਾ ਫਾਸਟਿੰਗ ਕਰਨੀ ਸਿੱਖੋ। ਜਦ ਆਪਾਂ ਫਾਸਟਿੰਗ ਕਰਦੇ ਨਾ, ਬਾਡੀ ਆਪਣੇ ਆਪ, ਬਾਡੀ ਨੂੰ ਆਪਣੇ ਆਪ ਨੂੰ ਪਿਊਰੀਫਾਈ ਕਰਦੀ ਹੈ। ਤਾਂ ਜਿਹੜੇ ਲੋਕੀ ਤੁੰਨ ਕੇ ਖਾਈ ਜਾਂਦੇ ਨਾ, ਤਿੰਨ ਵਾਰੀ ਖਾਣਾ, ਦੋ ਵਾਰੀ ਸਨੈਕ, ਚਾਹ ਆਉਣ ਦੋ ਜਿੰਨੀ ਮਰਜ਼ੀ, ਤੁਸੀਂ ਆਪਣੀ ਬਾਡੀ ਨੂੰ, ਆਪਣੇ ਹਾਰਟ ਨੂੰ, ਆਪਣੇ ਸਿਸਟਮ ਨੂੰ ਰੈਸਟ ਨਹੀਂ ਦਿੰਦੇ ਤਾਂ ਤੀਜੀ ਤੁਹਾਡੀ ਗੱਲ 'ਚ ਗੱਲ ਜਿੰਮ ਵਾਲੇ ਉਹ ਜਿੰਮ ਵਾਲੇ ਦਾ ਹਾਰਟ ਅਟੈਕ ਦਾ ਕਾਰਨ ਇੱਕ ਪ੍ਰੋਟੀਨ ਵੀ ਹੋ ਸਕਦਾ ਉਹ ਕੱਲਾ ਨਿਰਾ ਪ੍ਰੋਟੀਨ ਖਾਂਦੇ, ਪ੍ਰੋਟੀਨ ਆਈਸੋਲੇਟਸ ਆਈਸੋਲੇਟ ਦਾ ਮਤਲਬ ਇੱਕ ਚੀਜ਼ ਨੂੰ ਅਲੱਗ ਕਰਤਾ।
ਜੀ। ਜੀ, ਜੀ। ਜੀ।
ਕੁਦਰਤ ਨੇ ਪ੍ਰੋਟੀਨ ਦਿੱਤਾ ਸੀ ਫੈਟ ਦੇ ਨਾਲ। ਆ ਪ੍ਰੋਟੀਨ ਹੈ ਨੀਚੇ ਮਸਲ, ਉੱਪਰ ਫੈਟ ਹੈ। ਆਪਾਂ ਕੱਢ ਲਿਆ ਆਈਸੋਲੇਟ, ਇੱਕ ਚੀਜ਼ ਕੱਢ ਲਈ, ਕੱਲਾ ਪ੍ਰੋਟੀਨ। ਉਹ ਵੀ ਕਿਸ ਤੋਂ ਕੱਢਿਆ? ਸੋਇਆ ਤੋਂ ਜਾਂ ਵੇ ਤੋਂ। ਦੋਨੋਂ ਮੇਰੇ ਲਈ ਜ਼ਹਿਰ ਹੈ ਜੀ, ਮੈਂ ਕਿਸੇ ਨੂੰ ਨਹੀਂ ਰਿਕਮੈਂਡ ਕਰਦਾ। ਤਾਂ ਉਹ ਦੇਤਾ ਬੱਚੇ ਨੂੰ ਖਾਣ ਨੂੰ ਜ਼ਿਆਦਾ ਸਾਰਾ, ਨਾਲ ਉਹਨੇ ਖਾਧੇ ਜੀ ਅੰਡੇ, ਨਾਲ ਉਹਨੇ ਖਾਣੇ ਬ੍ਰੈਡ, ਸਾਰੇ ਫਿਊਲ ਮਿਕਸ ਕਰਤੇ, ਉੱਪਰੋਂ ਕਰਨ ਲੱਗਿਆ ਐਕਸਰਸਾਈਜ਼। ਉਹਦਾ ਬਾਡੀ 'ਚ ਉਹਦਾ ਐਕਚੁਅਲ 'ਚ ਟੈਸਟ ਕਰਾਉਣਾ ਚਾਹੀਦਾ। ਤੁਸੀਂ ਜਦੋਂ ਇਹ ਚੀਜ਼ਾਂ ਜੀ ਸ਼ੁਰੂ ਕਰਦੇ ਹੋ, ਤੁਹਾਡੇ ਕੋਲੇਸਟ੍ਰੋਲ ਕਿਵੇਂ ਹੈ, ਤੁਹਾਡਾ SGOT PT ਕਿਵੇਂ ਹੈ, ਤੁਹਾਡੇ ਕਿਡਨੀ ਦੇ ਟੈਸਟ ਕਿਵੇਂ ਆ ਰਹੇ ਹੈ। ਐਕਸੈਸਿਵ ਪ੍ਰੋਟੀਨ ਹਮੇਸ਼ਾ ਕਿਡਨੀ ਡੈਮੇਜ ਕਰਦਾ ਹੈ।
ਤਾਂ ਮੰਨ ਲਓ ਕੋਈ ਵਿਅਕਤੀ ਆ, ਉਸਨੇ ਆਪਣੀ ਦਿਲ ਦੀ ਜਿਹੜੀ ਹੈਲਥ ਆ ਉਹ ਮੋਨੀਟਰ ਕਰਨੀ ਆ, ਤਾਂ ਉਹਨੂੰ ਕਿਹੜੇ ਕਿਹੜੇ ਟੈਸਟ ਤੇ ਕਿੰਨੇ ਸਮੇਂ ਬਾਅਦ ਕਰਾਉਣੇ ਚਾਹੀਦੇ ਨੇ?
ਦੇਖੋ, ਇੱਕ ਵਾਰ ਤਾਂ ਤੁਸੀਂ ਸਾਰਾ ਫੁੱਲ ਬਾਡੀ ਚੈੱਕਅਪ ਕਰਾ ਲਓ ਕਿਡਨੀ ਹੈ ਨਾ, CBC ਜਿਹੜੇ ਹੁੰਦੇ ਨੇ ਆਪਣੇ, SGOT PT ਸਭ ਕਰਾ ਲਓ।
ਜੀ।
ਬਟ ਟੈਸਟ ਇੰਨਾ ਰੀਅਲ ਚੀਜ਼ ਨਹੀਂ ਦੱਸਦੇ ਤੁਹਾਡੀ ਹੈਲਥ ਕਿਵੇਂ ਹੈ ਤੁਹਾਡੀ ਨੀਂਦ ਕਿਵੇਂ ਹੈ, ਤੁਹਾਡਾ ਸਾਹ ਕਿਵੇਂ ਹੈ, ਤੁਹਾਨੂੰ ਕਿੰਨੀ ਦੇਰ 'ਚ ਸਾਹ ਚੜ੍ਹਦਾ, ਕਿੰਨੀ ਦੇਰ 'ਚ ਮੁੜਦਾ ਹੈ, ਤੁਹਾਨੂੰ ਨੀਂਦ ਨਾਲ ਦੀ ਨਾਲ ਆਉਂਦੀ ਹੈ, ਤੁਹਾਡੇ ਗੈਸ ਤਾਂ ਨਹੀਂ ਬਣਦੀ ਗੰਦੀ, ਤੁਹਾਡਾ ਪੇਟ ਸਾਫ਼ ਹੋ ਕੇ ਇੱਕ ਵਾਰੀ 'ਚ ਤਸੱਲੀ ਨਾਲ ਹੋ ਜਾਂਦਾ ਕਿ ਦੋ ਤਿੰਨ ਵਾਰੀ ਜਾਣਾ ਪੈਂਦਾ ਦਿਨ 'ਚ।
ਜੀ,
ਇਹ ਸਭ ਬੁਰੇ ਸਾਈਨ ਨੇ।
ਜੀ।
ਫਿਰ ਕਰਨਾ ਕੀ ਹੈ? ਸਿੰਪਲ ਛੋਟੇ ਜਿਹੇ ਲਾਈਫ ਤੇ ਚੇਂਜਸ ਕਰਦੇ ਨੇ ਜੀ।
ਜੀ।
ਪਹਿਲਾ ਚੇਂਜ ਹੈ ਜੀ, ਸੈਰ ਕਰਨੀ ਹੈ ਤੁਹਾਨੂੰ ਹਰ ਰੋਜ਼, ਚਾਹੇ ਦੋ ਵਾਰੀ ਕਰਨੀ ਸ਼ੁਰੂ ਕਰ ਦਿਓ, 45 45 ਮਿੰਟ।
ਜੀ।
ਦੂਜਾ ਚੇਂਜ ਹੈ, ਜਿੱਥੇ ਸੂਰਜ ਛੁਪ ਗਿਆ ਖਾਣਾ ਬੰਦ ਕਰ ਦੇਣਾ, ਦੁਕਾਨ ਬੰਦ। ਸਵੇਰੇ ਕੋਸ਼ਿਸ਼ ਕਰਨਾ ਨਿੰਬੂ ਪਾਣੀ ਨਾਲ ਦਿਨ ਸ਼ੁਰੂ ਕਰੋ ਤੇ ਸੇਂਧਾ ਨਮਕ ਲਓ, ਕੱਲਾ ਸਾਲਟ ਨਹੀਂ। ਤੇ ਤੁਹਾਡੇ ਖਾਣੇ 'ਚ ਹਮੇਸ਼ਾ ਸਲਾਦ ਹੋਣਾ ਚਾਹੀਦਾ ਹਰੀ ਪੱਤੀਆਂ ਦਾ ਭਰ ਕੇ ਉਹ ਤੁਹਾਡੇ ਲਈ ਪੋਟਾਸੀਅਮ ਦਾ ਵੱਡਾ ਸੋਰਸ ਹੈ।
ਜੀ। ਜੀ। ਜੇ ਆਪਾਂ ਗੱਲ ਕਰੀਏ, ਮੰਨ ਲਓ ਕੋਈ ਵਿਅਕਤੀ ਆ, ਉਸਨੇ ਆਪਣਾ ਲਾਈਫ ਸਟਾਈਲ ਸਹੀ ਕਰਨਾ ਹੈ, ਆਪਣੇ ਦਿਲ ਦੀ ਹੈਲਥ ਚੰਗੀ ਕਰਨੀ ਹੈ, ਆਪਣਾ ਖਾਣ ਪੀਣ ਅਤੇ ਰਹਿਣਾ ਬਹਿਣਾ ਸਹੀ ਕਰਨਾ ਹੈ, ਤਾਂ ਤੁਸੀਂ ਉਸ ਦੀ ਕਿਸ ਪ੍ਰਕਾਰ ਹੈਲਪ ਕਰ ਸਕਦੇ ਹੋ ਅਗਰ ਤੁਹਾਡੇ ਨਾਲ ਕੋਈ ਸੰਪਰਕ ਕਰੇ?
ਦੇਖੋ, ਐਵੇਂ ਸਾਡਾ ਇੱਕ ਤਰੀਕਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸਮਝਣਾ ਸਾਨੂੰ ਇਹ ਸਮਝਣਾ ਤੁਸੀਂ ਜੀਂਦੇ ਕਿਵੇਂ ਹੋ।
ਜੀ।
ਹੁਣ ਇੱਕ ਬੰਦਾ ਹੈ ਜਿਹਾ ਵੀ ਜਿਹੜਾ ਸਾਰਾ ਦਿਨ ਗੱਡੀ ਚਲਾਉਂਦਾ ਉਹਦੀ ਲਾਈਫ ਸਟਾਈਲ ਤੇ ਇੱਕ ਬੰਦਾ ਜਿਹੜਾ ਆਫਿਸ 'ਚ ਬੈਠਾ ਕੰਮ ਕਰ ਰਿਹਾ ਜਾਂ ਇੱਕ ਬੰਦਾ ਘਰੋਂ ਕੰਮ ਕਰਦਾ ਸਭ ਤੋਂ ਪਹਿਲਾਂ ਅਸੀਂ ਕੇਸ ਦਾ ਲਾਈਫ ਸਟਾਈਲ ਸਮਝਦੇ ਹਾਂ।
ਜੀ, ਜੀ।
ਤੁਹਾਡੀ ਤਿੰਨ ਫੋਟੋਆਂ ਮੰਗਾਉਂਦੇ ਹਾਂ ਸਾਨੇ ਦੇਖਣਾ ਤੁਹਾਡੇ ਭਾਰ ਕਿੱਥੇ ਹੈ, ਤੁਹਾਡੀ ਅੱਖਾਂ ਦਾ ਰੰਗ ਕਿਵੇਂ ਦਾ, ਤੁਹਾਡੇ ਫੇਸ ਦੀ ਸ਼ੇਪ ਕਿਵੇਂ ਹੈ, ਭਰਵੱਟੇ ਕਿਹੋ ਜਿਹੇ ਹੈ, ਵਾਲ ਤਾਂ ਨਹੀਂ ਉੜੇ ਹੋਏ ਇਹ ਸਭ ਕੁਝ ਤੁਹਾਡੇ ਹਾਰਮੋਨਸ ਹੈ।
ਜੀ। ਜੀ, ਜੀ।
ਢਿੱਡ ਉਰੋਂ ਦੀ ਗੋਲ ਹੈ ਕਿ ਉਰੇ ਹੈ ਭਾਰ, ਕਈਆਂ ਦੇ ਪੁੜਿਆਂ ਤੇ ਭਾਰ ਜ਼ਿਆਦਾ ਹੁੰਦਾ, ਉਹ ਅਲੱਗ ਹੈ। ਇਹ ਤੋਂ ਬਾਅਦ ਅਸੀਂ ਤੁਹਾਡੀ ਇੱਕ ਇੰਟਰਵਿਊ ਕਰਾਂਗੇ, ਅਸੀਂ ਸਮਝਾਂਗੇ ਕਿਵੇਂ ਖਾਂਦੇ ਹੋ, ਕੀ ਪਸੰਦ ਹੈ। ਬਹੁਤ ਚੱਕਰ ਹੈ ਜੀ, ਤੁਹਾਨੂੰ ਪਸੰਦ ਕੀ ਖਾਣਾ। ਹੁਣ ਇੱਕ ਬੰਦਾ ਉਹ ਕਹਿੰਦਾ ਮੈਂ ਡਾਰਕ ਚਾਕਲੇਟ ਖਾਣਾ ਇੱਕ ਬੰਦਾ ਕਹਿੰਦਾ ਮੈਨੂੰ ਮੂੰਗਫਲੀ ਚਾਹੀਦੀ ਹੈ, ਇੱਕ ਇਹੋ ਜਿਹਾ ਵੀ ਹੈ ਜਿਹੜਾ ਕਹਿੰਦਾ ਭੁਜੀਆ ਚਾਹੀਦਾ ਕ੍ਰਿਸਪੀ।
ਜੀ। ਜੀ।
ਹਰ ਇੱਕ ਬੰਦੇ ਦੀ ਕ੍ਰੇਵਿੰਗ ਉਹਦੇ ਅੰਦਰ ਦੇ ਹਾਰਮੋਨਸ ਦੱਸਦੀ ਹੈ ਸਾਨੂੰ।
ਜੀ।
ਫਿਰ ਅਸੀਂ ਉਹਦੀ ਡਾਈਟ ਪੁੱਛਦੇ ਹਾਂ ਕਿ ਤੁਹਾਡੀ ਦਿਨਚਰਿਆ ਕਿਵੇਂ ਦੀ ਹੈ ਖਾਣੇ ਦੇ ਲੈ ਕੇ। ਫਿਰ ਅਸੀਂ ਇੱਕ ਡਾਈਟ ਬਣਾ ਕੇ ਦਿੰਦੇ ਹਾਂ, ਮਗਰ ਉਹਨੂੰ ਸ਼ੁਰੂ ਕਰਦੇ ਹਾਂ 20 ਪੈਸੇ ਨਾਲ, 20 ਪੈਸੇ ਸਮਝੋ 20% ਚੇਂਜ ਕਰਾਉਂਦੇ ਹਾਂ ਤੇ ਤੁਹਾਨੂੰ ਡੇਲੀ ਫੋਲੋ ਅਪ ਰੱਖਦਾ ਮੈਂ।
ਸਾਡਾ ਕੋਚ, ਕਿ ਕਿਵੇਂ ਗਿਆ ਅੱਜ ਦਾ ਦਿਨ। ਇਹ ਬਦਲ ਕੇ ਭੁੱਖ ਜ਼ਿਆਦਾ ਤਾਂ ਨਹੀਂ ਲੱਗੀ। ਐਵੇਂ ਸਾਡੇ ਸਟੈਪਸ ਨੇ, ਅਗਰ ਕਾਰਡੀਓਵੈਸਕੂਲਰ ਹੈਲਥ ਠੀਕ ਕਰਨੀ ਹੈ, 4 ਮਹੀਨੇ ਘੱਟੋ ਘੱਟ ਲੱਗਣਗੇ ਪੂਰੀ ਹੈਲਥ ਠੀਕ ਕਰਨ ਨੂੰ।
ਜੀ, ਬਸ ਯਾਨੀ ਕਿ 4 ਮਹੀਨੇ ਤੁਹਾਡੇ ਨਾਲ ਗੱਲ ਕਰਨੀ ਹੈ, ਮੁੜ ਕੇ ਲੋੜ ਨਹੀਂ।
4 ਮਹੀਨੇ ਤੋਂ ਬਾਅਦ ਅਸੀਂ ਸਿਖਾਤਾ ਜੀ। ਦੇਖੋ, ਕੋਚ ਦਾ ਫਾਇਦਾ ਕੀ ਹੈ? ਇੱਕ ਡਾਈਟੀਸ਼ੀਅਨ, ਨਿਊਟ੍ਰੀਸ਼ਨਿਸਟ ਤੇ ਕੋਚ ਦਾ ਫਰਕ ਕੀ ਹੈ? ਕੋਚ ਨੇ ਜਦ ਤੁਹਾਨੂੰ ਇੱਕ ਵਾਰੀ ਗੱਡੀ ਚਲਾਉਣੀ ਆ ਗਈ, ਫਿਰ ਮੇਰਾ ਕੀ ਰਹਿ ਗਿਆ ਫਾਇਦਾ? ਫਿਰ ਚਾਬੀ ਤੁਹਾਡੇ ਹੱਥ 'ਚ ਫੜਾ ਕੇ ਕਹਿਣਾ ਚਲਾਓ ਜੀ ਗੱਡੀ। ਡਾਈਟੀਸ਼ੀਅਨ ਕਹਿੰਦਾ ਹਰ ਰੋਜ਼ ਮੈਨੂੰ ਆ ਕੇ ਸੇਵਾ ਕਰ ਡਾਕਟਰ ਵਾਂਗੂ, ਫਿਰ ਮੈਂ ਦੱਸੂਗਾ ਕੀ ਖਾਣਾ। ਨਹੀਂ ਜੀ ਨਹੀਂ, ਸਿੱਖ ਲਓ, ਆਪਣੀ ਲਾਈਫ ਆਪਣੇ ਤਰੀਕੇ ਨਾਲ ਜੀਓ।
ਜੀ। ਕਈ ਵਾਰ ਲੋਕ ਕਹਿੰਦੇ ਨੇ ਕਿ ਯਾਰ ਇੱਦਾਂ ਨਹੀਂ ਗੱਲ ਬਣਨੀ, ਵੀ ਸਾਨੂੰ ਕੋਈ ਪ੍ਰੋਡਕਟ ਵੀ ਚਾਹੀਦਾ, ਕਿਉਂਕਿ ਮਨ ਨੂੰ ਤਸੱਲੀ ਜੀ ਨਹੀਂ ਹੁੰਦੀ। ਫਿਰ ਉਹਨਾਂ ਲੋਕਾਂ ਵਾਸਤੇ ਕੀ ਕੁਝ ਹੈ ਤੁਹਾਡੇ ਕੋਲ?
ਦੇਖੋ, ਜਿਹੜੀ ਜਿਹੜੀ ਚੀਜ਼ਾਂ ਗੱਲਾਂ ਕਰੀਏ ਮੈਂ ਸਭ ਹੈ ਵਿਟਾਮਿਨ ਈ ਆਪਣੇ ਹਾਰਟ ਲਈ, ਮੈਂ ਭੁੱਲ ਗਿਆ ਮੈਂਸ਼ਨ ਕਰਨਾ, ਸਭ ਤੋਂ ਹੀ ਜ਼ਰੂਰੀ।
ਜੀ।
ਵਿਟਾਮਿਨ ਈ ਕੀ ਕਰਦਾ? ਆਕਸੀਜਨ ਦੀ ਸਪਲਾਈ ਨੂੰ ਵਧਾਉਂਦਾ, ਜਿਹੜਾ ਕਿ ਹਾਰਟ ਦਾ ਕੰਮ ਹੈ।
ਜੀ।
ਮੇਰੇ ਕੋਲ ਵਿਟਾਮਿਨ ਈ ਹੈ, ਉਹ ਵੀ ਮੈਂ ਟੈਕਨੀਕਲ ਨਾਮ ਨਹੀਂ ਦੱਸਦਾ, ਉਹ ਤਾਂ ਨੈਚੁਰਲ ਤੇ ਸਿੰਥੈਟਿਕ ਹੁੰਦਾ। ਮੈਂ ਨੈਚੁਰਲ ਵਿਟਾਮਿਨ ਈ, ਪੋਟਾਸੀਅਮ ਜਿਹਦੇ ਬਾਰੇ ਮੈਂ ਗੱਲ ਕਰੀ, ਸਾਡੇ ਕੋਲ ਪੋਟਾਸੀਅਮ ਸਿਟਰੇਟ ਹੈ, ਜਿਹੜਾ ਕਿ ਹਾਰਟ ਦੇ ਲਈ, ਜਿਹਨੂੰ ਹਾਰਟ ਅਰਿਥਮੀਆ ਨਹੀਂ ਕਹਿੰਦੇ, ਧੜਕਣ ਵੱਧ ਗਈ ਘਟ ਗਈ, ਉਹਦੇ ਲਈ। ਮੈਗਨੀਸ਼ੀਅਮ ਜਿਹੜਾ ਹਾਰਟ ਲਈ, ਮਸਲਸ ਲਈ, ਸਲੀਪ ਲਈ ਅੰਮ੍ਰਿਤ ਹੈ। ਕਈ ਲੋਕਾਂ ਨੂੰ ਸਟ੍ਰੈਸ ਕਰਕੇ ਹਾਰਟ 'ਚ ਦਿੱਕਤ ਆਉਂਦੀ ਹੈ, ਤਾਂ ਅਸੀਂ ਅਸ਼ਵਗੰਧਾ ਜਾਂ ਸਾਡੇ ਕੋਲ ਇੱਕ ਸਟ੍ਰੈਸ ਦਾ ਪ੍ਰੋਡਕਟ ਹੈ, ਉਹ ਤਾਂ ਯੂਜ਼ ਕਰਦੇ ਹਾਂ ਜੇ ਲੋੜ ਹੈ।
ਜੀ।
ਸਭ ਤੋਂ ਪਹਿਲਾਂ ਖਾਣਾ ਸਮਝਣਾ ਤੇ ਡਾਈਜੈਸ਼ਨ ਸਮਝਣੀ ਹੈ, ਉਹਦੇ ਨਾਲ ਕੰਮ ਹੁੰਦਾ। ਇਹ ਨਾਲ ਹਾਂ, ਕਈ ਲੋਕ ਕਹਿੰਦੇ ਕਿ ਰਵਿੰਦਰ ਕੱਲਾ ਪ੍ਰੋਡਕਟ ਦੇ ਦੇ ਸਾਨੂੰ, ਫਿਰ ਅਸੀਂ ਉਹਨਾਂ ਨੂੰ ਕੱਲੇ ਪ੍ਰੋਡਕਟ ਦੇ ਦਿੰਦੇ ਹਾਂ।
ਜੀ।
ਉਹਨਾਂ ਦੀ ਮਰਜ਼ੀ ਹੈ।
ਜੀ।
ਹਾਂਜੀ।
ਤਾਂ ਇਹ ਪ੍ਰੋਡਕਟ ਫਿਰ ਲੈਣੇ ਹੀ ਪੈਂਦੇ ਨੇ ਜਾਂ ਇਹ ਵੀ ਕੁਛ ਕੁ ਮਹੀਨੇ ਹੀ ਵਰਤਣੇ ਪੈਂਦੇ?
ਨਹੀਂ ਜੀ ਨਹੀਂ, ਫਿਰ ਤਾਂ ਉਹੀ ਗੱਲ ਹੋ ਗਈ, ਦਵਾਈ ਵਾਂਗੂ ਫਸ ਗਏ ਤੁਸੀਂ।
ਜੀ।
ਮੈਂ ਤਾਂ ਇਹ ਕਹਿਣਾ ਕਿ 2-3 ਮਹੀਨੇ ਖਾ ਕੇ ਛੱਡ ਦਿਓ।
ਜੀ।
ਫਿਰ ਚਾਹੇ ਮਹੀਨੇ 2 ਮਹੀਨੇ ਨਾ ਖਾਓ।
ਵੈਸੇ ਇਹ ਗੱਲ ਬਹੁਤੇ ਕਹਿੰਦੇ ਨਹੀਂ ਹੈਗੇ।
ਨਹੀਂ ਜੀ ਨਹੀਂ, ਜ਼ਰੂਰੀ ਹੈ। ਫਿਰ ਦੇਖੋ, ਮੈਂ ਆਪਣੀ ਲਾਈਨ 'ਚ ਸਿੱਧੀ ਗੱਲ ਕਹੂੰਗਾ, ਮੈਂ ਆਪ ਕਿਸੇ ਵੀ ਚੀਜ਼ ਤੇ ਐਡਿਕਟਡ ਨਹੀਂ ਰਹਿ ਕੇ ਖੁਸ਼।
ਜੀ।
ਇਹ ਵੀ ਐਡਿਕਸ਼ਨ ਹੀ ਹੋਗੀ ਨਾ ਕਿ ਅਗਰ ਮੈਨੂੰ ਇੱਕ ਪ੍ਰੋਡਕਟ ਸਮਝੋ ਚੰਗੀ ਚੀਜ਼ ਦੱਸੀ ਕਿਸੇ ਨੇ, ਮਗਰ ਪੂਰੀ ਜ਼ਿੰਦਗੀ ਖਾਣਾ ਪਏਗਾ।
ਜੀ।
ਮੈਂ ਕਿਹਾ ਇਹ ਕਿਉਂ ਬਈ? ਮੇਰੀ ਬਾਡੀ ਨੂੰ ਆਪ ਨਹੀਂ ਮਿਲ ਸਕਦਾ ਉਹ? ਮੈਂ ਆਪ ਨਹੀਂ ਬਣਾ ਸਕਦਾ? ਹੁਣ ਵਿਟਾਮਿਨ ਸੀ ਤੁਸੀਂ ਘਰ ਬਣਾ ਸਕਦੇ ਹੋ।
ਜੀ।
ਤੁਸੀਂ ਵਿਟਾਮਿਨ ਡੀ ਘਰ ਬਣਾ ਸਕਦੇ ਹੋ, ਜਦ ਕਿ ਮੈਂ ਦੇ ਕੇ ਖੁਸ਼ ਹਾਂ ਲੋਕਾਂ ਨੂੰ।
ਜੀ।
ਮਗਰ ਜਦ ਇੱਕ ਵਾਰ ਤੁਸੀਂ ਸੰਗ ਰਾਹ ਤੇ ਪੈ ਕੇ ਤੰਦਰੁਸਤ ਹੋ ਗਏ, ਤੁਸੀਂ ਆਪਣਾ ਬਣਾਓ, ਘਰੇ ਖਾਓ।
ਜੀ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ।
Most welcome.
ਸੋ ਰਵਿੰਦਰ ਸੈਨ ਜੀ ਨਾਲ ਗੱਲਬਾਤ ਕੀਤੀ ਹੈ, ਦਿਲ ਦੀ ਹੈਲਥ ਨੂੰ ਲੈ ਕੇ ਕੁਝ ਗੱਲਾਂ ਨੇ ਜਿਹੜੀਆਂ ਉਹ ਕੀਤੀਆਂ ਨੇ, ਕਿਵੇਂ ਹਾਰਟ ਅਟੈਕ ਹੁੰਦਾ ਏ, ਕਿਵੇਂ ਇਸ ਤੋਂ ਬਚਿਆ ਜਾ ਸਕਦਾ ਏ, ਕਿਹੜੀਆਂ ਚੀਜ਼ਾਂ ਦਾ ਇਸ ਦੇ ਵਿੱਚ ਧਿਆਨ ਰੱਖਣਾ ਪੈਂਦਾ ਹੈ। ਤਾਂ ਅਗਰ ਤੁਸੀਂ ਵੀ ਆਪਣੀ ਲਾਈਫ ਸਟਾਈਲ ਨੂੰ ਠੀਕ ਕਰਨਾ ਚਾਹੁੰਦੇ ਹੋ, ਆਪਣੇ ਖਾਣ ਪੀਣ ਨੂੰ ਠੀਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਪ੍ਰੋਡਕਟ ਨੇ ਜਿਹੜੇ ਉਹ ਵੀ ਤੁਹਾਨੂੰ ਮਿਲ ਜਾਣਗੇ, ਉਹ ਲੈਣ ਦੀ ਵੀ ਤੁਹਾਡੀ ਇੱਛਾ ਏ। ਇੱਕ ਗੱਲ ਇਹ ਵੀ ਇੱਥੇ ਖਾਸ ਹੈ ਕਿ ਤੁਹਾਨੂੰ ਹਮੇਸ਼ਾ ਵਾਸਤੇ ਬੰਨ੍ਹ ਕੇ ਨਹੀਂ ਰੱਖਿਆ ਜਾਂਦਾ। ਕੁਝ ਮਹੀਨਿਆਂ ਵਿੱਚ ਤੁਹਾਡਾ ਲਾਈਫ ਸਟਾਈਲ, ਤੁਹਾਡਾ ਖਾਣ ਪੀਣ ਠੀਕ ਕਰ ਦਿੱਤਾ ਜਾਂਦਾ ਹੈ ਅਤੇ ਫਿਰ ਤੁਹਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਜੀਓ। ਅਸੀਂ ਤੁਹਾਨੂੰ ਸਾਰੀਆਂ ਚੰਗੀਆਂ ਮਾੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੱਸ ਦਿੱਤੀਆਂ ਨੇ। ਤਾਂ ਅਗਰ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਉੱਤੇ ਨੰਬਰ ਦਿੱਤੇ ਹੋਏ ਨੇ, WhatsApp ਦੇ ਜ਼ਰੀਏ ਵੀ ਆਨਲਾਈਨ ਇਹਨਾਂ ਨਾਲ ਸੰਪਰਕ ਆ ਜਿਹੜਾ ਉਹ ਕੀਤਾ ਜਾ ਸਕਦਾ ਹੈ। ਧੰਨਵਾਦ ਜੀ।